ਅੱਜ ਭਾਈ ਵਿਰਾਟ ਤੇ ਉਹਨੂੰ ਅਨਮੋਲ ਨੂੰ ਸੈਕੰਡ ਸੈਚਰਡੇ ਦੀ ਛੁੱਟੀ ਆ, ਹਨਾ? ਉਹ ਤਾਂ ਕਰਕੇ ਮਸਤ ਸੁੱਤੇ ਪਏ ਆ। ਮੰਮਾ ਦਾ ਸ਼ਾਲ ਨਾ ਕੋਈ ਹੋਰ ਲੈ ਕੇ ਪਵੇ, ਹਨਾ? ਲਓ ਵੀ ਫੜਾ ਦੇ ਮੰਮਾ ਨੂੰ, ਫੜਾ।
16 ਨੂੰ ਸਟਾਰਟ ਆ ਵਿਰਾਟ ਦੇ ਪੇਪਰ।
ਅੱਛਾ, ਸੁੱਤੇ ਪਏ ਤੈਨੂੰ ਚੇਤਾ ਆਇਆ ਹੈ? ਵਿਰਾਟ ਦੇ ਪੇਪਰ 16 ਨੂੰ ਆ। ਤੇ ਜਿਹਦੇ 16 ਨੂੰ ਪੇਪਰ ਆ ਉਹ ਦੇਖ ਲਾ ਮੌਜ ਨਾਲ ਸੁੱਤਾ ਪਿਆ, ਨਾ ਉਹਨੂੰ ਪਤਾ ਨਾ ਵਾਸਤਾ ਹੈ। ਅੱਛਾ, ਤੂੰ ਮੇਰੇ ਲਈ ਰੋਟੀ ਵਾਲਾ ਡੱਬਾ ਲੈ ਕੇ ਆਇਆ? ਵਾਹ ਵੀ ਵਾਹ, ਦੇਖੋ ਵੀ ਕਾਕਾ ਬੜਾ ਸਿਆਣਾ ਵੀ ਰੋਟੀ ਵਾਲਾ ਡੱਬਾ ਲੈ ਕੇ ਆਇਆ। ਤੇ ਕੱਲੀ ਰੋਟੀ ਮੈਂ ਸੁੱਕੀ ਖਾਊਂਗਾ, ਸਬਜ਼ੀ ਤਾਂ ਪਾ ਕੇ ਲਿਆ ਫਿਰ। ਉਹ ਵੀ ਗਿਆ ਵੀ ਪਾਉਣ ਉਹਦੇ। ਲੈ ਵੀ ਉਹ ਤੂੰ ਤਾਂ ਬਾਹਰ ਉਹ ਆ ਜਾ, ਕੰਮ ਕਰਦਾ ਤਾਂ ਭੱਜ ਲਿਆ ਤੂੰ ਹੁਣ ਹੈਂ। ਹਾਂ ਵੀ ਕਿੱਦਾਂ, ਠੀਕ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਆ? ਕਦੋਂ ਆਇਆ?
ਮੈਂ ਹੁਣੀ 1 ਵਜੇ ਆਇਆ।
ਬਾਹਰ ਹਜੇ ਸੜਕ ਤੇ ਆਏ ਸੀਗੇ, ਸਾਡੇ ਭੂਆ ਜੀ ਆ ਗਏ ਨੇ।
ਤੇਜ ਦੇ ਫੋਨ ਤੇ ਕੀਤਾ। ਇਹ ਕਹਿੰਦੇ ਇਹ ਮਾਸੀ ਬੋਲਦੀ ਹੈ। ਮੈਂ ਕਿਹਾ ਮਾਸੀ ਹੋਈ ਆ। ਤੇ ਫਿਰ ਮਾਸੀ ਤੂੰ ਕਿੱਥੇ ਹੈ?
ਕਿਵੇਂ ਲੁਧਿਆਣੇ?
ਇਹ ਮੰਮੀ ਦੇ ਲੈ ਚਲੀ ਵੀ ਗਈ ਮਾਸੀ।
ਚਲੋ ਵਧੀਆ। ਹਾਂ,
ਹਾਂ।
ਸੁਣੀਆਂ ਭੂਆ ਦੀਆਂ ਗੱਲਾਂ?
ਆਹੋ।
ਹਾਂ, ਹਜੇ ਹੋਰ ਸੁਣਾਉਣੇ ਆ ਤੁਹਾਨੂੰ। ਤੇ ਘੁੱਗੂ ਦੀ ਗੋਦੀ 'ਚ ਬੈਠਾ ਗੁਰੀ, ਤੇ ਪਤਾ ਨਹੀਂ ਹੁਣ ਪੱਦ ਕਿਹਨੇ ਮਾਰਤਾ,
ਦੋਨਾਂ 'ਚ ਹੀ ਮਾਰਿਆ ਹੋਣਾ ਕਿਸੇ ਨੇ।
ਦੋਨੇ ਹੂੰ ਹੂੰ ਕਰਨ ਲੱਗ ਗਏ।
ਪਤਾ ਨੀ।
ਗੁਰੀ ਦਾ ਬੇਹੋਸ਼ ਹੀ ਹੋ ਗਿਆ ਲੱਗਦਾ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਵੀ ਘੁੱਗੂ ਉੱਠਿਆ ਹੋਇਆ, ਮੰਮੀ ਇੱਧਰ ਬੈਠੇ ਨੇ, ਘੁੱਗੂ ਇੱਥੇ ਉੱਠ ਕੇ ਫਿਰਦਾ। ਗੁੱਡ ਮਾਰਨਿੰਗ ਹੋ ਗਈ। ਆਹਾ ਹਾ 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 ਆ ਕਾਕਾ। ਅੱਛਾ, ਘੁੱਗੂ ਆਪਣਾ ਫੇਵਰਟ ਗਾਣਾ ਸੁਣ ਰਿਹਾ, ਉਹ ਤੇਰਾ ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਅੱਛਾ, ਆਹਾ ਹਾ ਹਾ ਕਾਕਾ, ਹਾਂ ਉਹ ਕਾਕਾ ਆਇਆ ਵੀਡੀਓ ਵਿੱਚ ਹਨਾ, ਉਹ ਦਿਖਾਉਂਦਾ ਨਹੀਂ। ਮੇਰਾ ਗੁੱਗੂ ਉੱਠ ਗਿਆ ਸੀ ਆ। ਹਾਂ ਹਾਂ, ਲੈ ਵੀ ਇੱਧਰ ਬਣਦੀ ਹੋਈ ਚਾਹ ਸਵੇਰੇ ਸਵੇਰੇ। ਆਹ ਕੀ ਆ? ਧਨੀਆ ਹਰੀਆਂ ਵਾਲਾ ਸਾਗ ਖਾਂਦੇ ਆ, ਕੋਈ ਗੱਲ ਨਹੀਂ, ਪਰੌਂਠਿਆਂ ਨਾਲ। ਉਹ ਇੱਧਰ ਬਾਹਰ ਕਿੱਥੇ ਚਲ ਗਿਆ ਹੁਣ? ਉਹ ਬਾਹਰ ਠੰਡ ਆ ਯਾਰ, ਮੈਂ ਹੁਣੇ ਆਇਆ, ਬਹੁਤ ਠੰਡ ਆ ਬਾਹਰ। ਹਾਏ ਮੋਟਰਸਾਈਕਲ ਠੰਡਾ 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 ਮੋਟਰਸਾਈਕਲ, ਤੇਰੇ ਹੱਥਾਂ ਵਿੱਚ ਵੀ ਕੁਝ ਨਹੀਂ ਪਾਇਆ ਹੋਇਆ ਯਾਰ, ਹਟ ਜਾ। ਇਹ ਟਲਦਾ ਕਿਤੇ? ਜੇ ਡਿੱਗ ਪਿਆ ਨਾ ਦੇਖੀ ਕਿਸੇ ਦਿਨ ਤੇਰੇ ਸੱਟ ਵੱਜ ਜਾਣੀ ਹੈ ਯਾਰ, ਐਦਾਂ ਨਾ ਕਰ। ਹੈਂ? ਹਾਂ, ਟਾਵਲ ਟਾਵਲ। ਚੱਲ ਆਇਆ ਪਤਾ, ਅੰਦਰ ਚੱਲ। ਹਾਂਜੀ ਚਲੋ ਪਤਾ, ਅੰਦਰ ਚੱਲਿਆ ਕਰੋ, ਇੱਦਾਂ ਨਾ ਇੱਦਾਂ ਬਾਹਰ ਆ ਕੇ ਨਾ ਬੈਠਿਆ ਕਰੋ ਮੋਟਰਸਾਈਕਲ ਦੇ ਉੱਤੇ, ਬਾਹਰ ਬਹੁਤ ਠੰਡ ਆ, ਪਤਾ ਤੈਨੂੰ ਠੰਡ ਆ ਬਾਹਰ।
ਪਾਪਾ।
ਹਾਂ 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 ਹਾਂ, ਮੇਰਾ ਕੰਨ ਵੀ ਠੰਡਾ ਹੋਇਆ ਹੋਇਆ ਨਾ।
ਅੱਛੀ।
ਆਏ ਛੀ ਕਿਉਂ ਗੰਦਾ ਮੇਰਾ ਕੰਨ? ਦੱਸਾਂ ਦੱਸਾਂ। ਚੱਲ ਉਹ ਦੇ ਤੇਰਾ ਗਾਣਾ ਚੱਲਦਾ, ਤੂੰ ਇੱਥੇ ਬਹਿ ਕੇ ਗਾਣਾ ਦੇਖ, ਮੈਂ ਭਾ ਹੁਣਾਂ ਨੂੰ ਦੇਖਾਂ ਉਹ ਉੱਠਿਆ ਕਿ ਨਹੀਂ ਉੱਠਿਆ, ਵਿਰਾਟ ਤੇ ਆਰਜੂ ਉੱਠੇ ਕਿ ਨਹੀਂ ਉੱਠੇ। ਅੱਜ ਛੁੱਟੀ ਆ ਉਹਨਾਂ ਨੂੰ, ਅੱਜ ਸੈਕੰਡ ਸੈਟਰਡੇ ਦੀ ਛੁੱਟੀ ਹੈ ਨਾ।
ਅੱਜ ਭਾਈ ਵਿਰਾਟ ਤੇ ਉਹਨੂੰ ਅਨਮੋਲ ਨੂੰ ਸੈਕੰਡ ਸੈਚਰਡੇ ਦੀ ਛੁੱਟੀ ਆ, ਹਨਾ? ਉਹ ਤਾਂ ਕਰਕੇ ਮਸਤ ਸੁੱਤੇ ਪਏ ਆ। ਦੇਖਦਾ ਜੀ, ਇਹ ਤਾਂ ਮਸਤ ਹੋ ਕੇ ਸੁੱਤੇ ਹੋਏ। ਵਿਰਾਟ, ਓ ਵਿਰਾਟ, ਉਹ ਲੈ, ਆਰਜੂ ਵੀ ਮਸਤ ਹੋ ਕੇ ਸੁੱਤੀ ਹੋਈ ਆ। ਇਹਨੂੰ ਪਤਾ ਵਾ ਛੁੱਟੀ ਤਾਂ ਹੈਗੀ ਆ, ਆਪਾਂ ਕਿਹੜਾ ਜਾਣਾ ਸਕੂਲ, ਹਨਾ? ਹਨਾ ਗੁੱਗੂ? ਤੂੰ ਜਗਾ ਦੇ ਉਹਨਾਂ ਨੂੰ, ਤੂੰ ਜਗਾ ਦੇ। ਤੂੰ ਕਹ ਉੱਠੋ।
ਪਾਪਾ।
ਹਾਂ, ਅੱਛਾ, ਮੰਮਾ ਦਾ ਸ਼ਾਲ ਲੈ ਕੇ ਥੱਲੇ ਪਿਆ। ਅੱਛਾ, ਲੈ ਕੱਢ ਦਿੰਨੇ ਆ ਆਪਾਂ। ਅੱਛਾ, ਆ ਲੈ, ਤੂੰ ਦੇ ਦੇ ਮੰਮਾ ਨੂੰ, ਤੂੰ ਦੇ। ਅੱਛਾ, ਮੰਮਾ ਦਾ ਸ਼ਾਲ ਨਾ ਕੋਈ ਹੋਰ ਲੈ ਕੇ ਪਾਵੇ, ਹੈਨਾ? ਲਓ ਵੀ, ਫੜਾ ਦੇ ਮੰਮਾ ਨੂੰ, ਫੜਾ ਦੇ। ਤੂੰ ਬਹੁਤ ਧਿਆਨ ਰੱਖਦਾ ਮੰਮਾ ਦਾ, ਹਨਾ? ਹਾਂ, ਚਲ ਆਪਾਂ ਰੋਟੀ ਖਾਈਏ। ਉਹ ਤੂੰ ਦੁੱਧ ਪੀ ਲਿਆ?
ਨਹੀਂ।
ਪੀਤਾ ਨਹੀਂ ਦੁੱਧ? ਖੁਰ ਤੇਰੀ, ਚੱਲ ਚੱਲ ਦੁੱਧ ਪੀ, ਚੱਲ ਪਹਿਲਾਂ ਦੁੱਧ ਪੀ, ਚੱਲ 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 ਉੱਠ ਕੇ। ਏਦਾਂ ਹੀ ਬਾਹਰ ਤੁਰਿਆ ਫਿਰਦਾ ਹੈਂ। ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰੀ ਗੋਦੀ ਆ ਜਾ। ਹਾਂਜੀ, ਏਦਾਂ ਹੁਣ ਦੁੱਧੂ ਪੀ ਕੇ ਫੇਰ ਟੀਵੀ ਦੇਖਿਓ, ਠੀਕ ਹੈ? ਨਾਲ ਨਾਲ ਉਹ ਬਲੌਗ ਦੇਖ ਲਓ ਆਪਣਾ, ਠੀਕ ਹੈ? ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਪੀ ਲਿਆ ਦੁੱਧੂ ਤੂੰ? ਦੁੱਧ ਪੀ ਲਿਆ ਨਾ? ਬੈਟ ਕੋਈ ਨਹੀਂ, ਬਾਅਦ ਚ ਖੇਡਦੇ ਆ, ਪਹਿਲਾਂ ਰੋਟੀ ਖਾ ਲਈਏ। ਰੋਟੀ ਖਾਣੀ ਹੈ ਪਹਿਲਾਂ, ਰੋਟੀ ਖਾਣ ਤੋਂ ਬਾਅਦ ਬੈਟ। ਬਾਅਦ ਚ, ਬਾਅਦ ਚ ਪੁੱਤ, ਬਾਅਦ ਚੋਂ, ਬਾਅਦ। ਲੈ ਜੀ, ਮੰਮੀ ਲੈਣ ਲੱਗੇ ਹੋਏ ਸਬਜ਼ੀ ਮੋਲ ਪਾ ਕਰਕੇ। ਮੰਮੀ ਕਹਿੰਦੇ ਆ, ਅਦਰਕ ਕਿਵੇਂ ਲਾਇਆ? ਧਾਗੇ ਵਾਲਾ ਤਾਂ ਨਹੀਂ, ਉਹ ਵਾਲਾ ਤਾਂ ਨਹੀਂ? ਅੱਛਾ ਅੱਛਾ, ਠੀਕ ਹੈ ਠੀਕ ਹੈ। ਬੜਿਆਂ ਦਾ ਇਹੀ ਹੁੰਦਾ ਨਾ ਬਈ, ਆਹ ਚੀਜ਼ ਇੰਨੇ ਦੀ ਲਾ ਲਓ, ਆਹ ਚੀਜ਼ ਇੰਨੇ ਦੀ ਲਾ ਲਓ। ਹਾਂਜੀ, ਆ ਜਾ ਅੰਦਰ, ਆ ਜਾ ਅੰਦਰ, ਆ ਜਾ ਅੰਦਰ ਆ, ਤੂੰ ਬਾਹਰ ਨਾ ਖੜ, ਆ ਜਾ, ਆਪਾਂ ਰੋਟੀ ਖਾਂਦੇ ਆ, ਅੰਦਰ ਆ ਜਾ, ਆ ਜਾ, ਆ ਜਾ, ਆ ਜਾ, ਠੀਕ ਆ? ਇੱਥੇ ਨਾ ਬੈਠ ਤੂੰ, ਇੱਥੇ ਕੀ ਕਰਦਾ? ਹਾਂ, ਝੂਟੀ ਲੈ ਕੇ ਹਟਿਆ। ਉਹ ਤੂੰ ਆ ਜਾ ਥੱਲੇ, ਅਸੀਂ ਰੋਟੀ ਖਾਣ ਲੱਗੇ ਆਂ, ਆ ਜਾ, ਆ ਜਾ, ਆ ਜਾ, ਆ ਜਾ। ਇੱਥੇ ਨਾ ਖੜਿਆ ਕਰ ਯਾਰ, ਆ ਜਲਦੀ ਆ ਜਾ ਥੱਲੇ। ਮੈਂ ਇੱਥੋਂ ਮਾਰੂੰ ਤੇਰੇ ਬਾਲ। ਜੀ ਅਸੀਂ ਕਰਨ ਲੱਗੇ ਹਾਂ ਜੀ ਸਵੇਰ ਦਾ ਨਾਸ਼ਤਾ। ਪਰੌਂਠੇ ਦੇ ਉੱਤੇ ਸਾਗ ਰੱਖ ਕੇ, ਆਹ ਮਜ਼ਾ ਹੀ ਆ ਜਾਂਦਾ ਖਾਣ ਦਾ, ਨਾਲ ਚਾਹ ਤੇ ਨਾਲ ਪਾਣੀ। ਚਾਹ ਨਾਲ ਪਰੌਂਠੇ ਤੇ ਸਾਗ ਰੱਖ ਕੇ ਖਾ ਕੇ ਦੇਖਿਓ ਜਰਾ, ਮਜ਼ਾ ਆ ਜੀ।
16 ਨੂੰ ਸਟਾਰਟ ਆ ਵਿਰਾਟ ਦੇ ਪੇਪਰ।
ਅੱਛਾ, ਸੁੱਤੇ ਪਏ ਤੈਨੂੰ ਚੇਤਾ ਆਇਆ ਹੈਂ? ਵਿਰਾਟ ਦੇ ਪੇਪਰ 16 ਨੂੰ ਆ। ਤੇ ਜਿਹਦੇ 16 ਨੂੰ ਪੇਪਰ ਆ, ਉਹ ਦੇਖ ਲਾ ਮੌਜ ਨਾਲ ਸੁੱਤਾ ਪਿਆ, ਨਾ ਉਹਨੂੰ ਪਤਾ ਨਾ ਵਾਸਤਾ। ਹਾਂ ਬਈ, ਉੱਠ ਜੋ।
ਸਿੱਧਾ ਪੰਜ, ਪੰਜ ਇੱਕ ਦਿਨ ਚ।
ਅੱਛਾ, ਇੱਕ ਦਿਨ ਚ ਪੰਜ? ਉਹ ਭਾਈ, ਤੂੰ ਤਾਂ ਇੱਕ ਬਹੁਤ ਮੁਸ਼ਕਲ ਨਾਲ ਕਰਦਾ, ਪੰਜ ਕਿੱਥੋਂ ਕਰ ਲੇਗਾ? ਕਿਉਂ ਗੁੱਗੂ? ਤੂੰ ਦੇਖੀ ਚੱਲ ਫੋਨ। ਚਲੋ ਮੈਂ ਚੱਲਦਾ ਪੁੱਤ ਕੰਮ ਤੇ, ਮੈਂ ਤਿਆਰ ਹੋ ਗਿਆ, ਠੀਕ ਆ? Bye bye. ਉਹ ਚੱਲ ਚੱਲ, ਮਾਰ ਕੇ ਆਪ ਮੇਰਾ ਨਾਂ ਲਾਈ ਜਾਣਾ। ਦੱਸਾਂ, ਤੇਰੇ ਕੋਲ ਹੀ ਆਉਂਦੀ ਹੋਣੀ ਆ ਪਿੱਛੇ ਏਦਾਂ ਕਰਕੇ, ਤੂੰ ਹੀ ਖੜਾ ਸੀਗਾ।
ਹਾਂ, ਕਾਕਾ ਹੈਗਾ। ਚਲੋ ਠੀਕ ਆ, ਬਾਏ ਬਾਏ। ਆ ਕੇ ਮਿਲਦੇ ਮੈਂ ਦੁਪਹਿਰ ਨੂੰ, ਠੀਕ ਆ ਅਨਮੋਲ? ਉੱਠ ਜਾਓ, ਉੱਠ ਜਾਓ, ਉੱਠ ਜਾਓ ਪੁੱਤ, ਉੱਠ ਜਾਓ, ਠੀਕ ਆ। Bye bye, bye Guggu.
Bye.
ਲਓ ਜੀ, ਆਪਾਂ ਆ ਗਏ ਆ ਜੀ ਘਰ ਤੇ ਵੱਜ ਗਏ ਨੇ 3, ਹੈਨਾ? ਤੇ ਅੱਜ ਮੈਂ ਜਲਦੀ ਆ ਗਿਆ ਥੋੜਾ ਜਿਹਾ। ਗੁੱਗੂ ਕਿੱਥੇ ਫਿਰਦਾ ਤੂੰ? ਟੋਪੀ ਬੜੀ ਸੋਹਣੀ ਪਾਈ ਆ ਬਈ, ਗੁੱਗੂ ਨੇ ਟੋਪੀ ਬੜੀ ਸੋਹਣੀ ਪਾਈ ਆ। ਲਓ ਜੀ।
ਜਲਦੀ ਆ।
ਅਨਮੋਲ ਹੁਣ ਗੁੱਤਾਂ ਖੋਲਦੀ ਹੈ ਨਾ। ਹੁਣ ਕੇਸੀ ਨਹਾਉਣਾ?
ਨਹੀਂ।
ਹਾਂ, ਅੱਛਾ, ਵਾਲ ਵਾਹੁਣ ਲੱਗੇ ਨਾ, ਨਹਾ ਤਾਂ ਲਈ ਹੈ ਨਾ। ਹਾਂ, ਕੱਲ ਨਹਾ ਲਈ ਪੁੱਤ ਗਰਮ ਪਾਣੀ ਨਾਲ, ਠੀਕ ਆ?
ਰੋਟੀ।
ਹੈਂ? ਅੱਛਾ, ਤੂੰ ਮੇਰੇ ਲਈ ਰੋਟੀ ਵਾਲਾ ਡੱਬਾ ਲੈ ਕੇ ਆਇਆ? ਵਾਹ ਵੀ ਵਾਹ, ਦੇਖੋ ਵੀ ਕਾਕਾ ਬੜਾ ਸਿਆਣਾ ਵੀ, ਰੋਟੀ ਵਾਲਾ ਡੱਬਾ ਲੈ ਕੇ ਆਇਆ। ਢੱਕਣ ਚੱਕੋ, ਰੱਖੋ ਇੱਥੇ। ਰੱਖੋ, ਰੱਖੋ, ਰੱਖੋ। ਵਾਹ ਵੀ ਵਾਹ, ਤੂੰ ਰੋਟੀ ਲੈ ਕੇ ਆਇਆ ਮੇਰੇ ਲਈ? ਕੱਲੀ ਰੋਟੀ ਮੈਂ ਸੁੱਕੀ ਖਾਊਂਗਾ, ਸਬਜ਼ੀ ਤਾਂ ਪਾ ਕੇ ਲਿਆ ਫਿਰ। ਉਹ ਵੀ ਗਿਆ ਵੀ ਪਾਉਣ ਉਹਦੇ। ਲੈ ਵੀ ਲੈ। ਉਹ ਤੂੰ ਤਾਂ ਬਾਹਰ, ਆ ਜਾ, ਕੰਮ ਕਹਤਾ ਤਾਂ ਭੱਜ ਲਿਆ ਤੂੰ ਹੁਣ, ਹੈਂ? ਇਹ ਕੀ ਗੱਲ? ਕੰਮ ਕਹਤਾ ਤਾਂ ਭੱਜ ਗਿਆ। ਖੜ ਜਾ ਤੇਰੀ। ਦੇਖ ਲਓ, ਕੰਮ ਕਹਤਾ ਭੱਜ ਗਿਆ। ਆ ਜਾ, ਆ ਜਾ, ਅੰਦਰ ਆ, ਅੰਦਰ ਆ, ਅੰਦਰ ਆ ਜਾ, ਅੰਦਰ ਕਿੱਥੇ ਚੱਲਾਂ? ਹਾਂ, ਅੱਛਾ, ਉਹ ਖੜਾ ਪ੍ਰਭੂ ਕੇ ਕੋਠੇ ਤੇ ਵਿਰਾਟ। ਹੈਲੋ, ਆ ਜਾ, ਆ ਜਾ। ਅੱਛਾ, ਗੁਰੀ ਵੀ ਆਇਆ ਹੋਇਆ, ਠੀਕ ਆ। ਓਏ, ਆ ਵੀ ਆਉਂਦਾ, ਇਹਨੂੰ ਵੀ ਚੜ੍ਹਾ ਲਓ, ਇਹਨੂੰ ਵੀ ਲੈ ਜਾਓ ਉੱਪਰ, ਇਹਨੂੰ ਵੀ ਲੈ ਜਾਓ। ਅੱਛਾ, ਗੁਰੀ ਵੀ ਆਇਆ ਹੋਇਆ। ਹਾਂ ਵੀ, ਤੂੰ ਪਹਿਲਾਂ ਹੀ ਅੰਦਰ ਚਲਾ ਗਿਆ। ਆ ਜਾ, ਆ ਜਾ, ਘਰੇ ਆ ਜਾ, ਘਰੇ। ਤੂੰ ਤਾਂ ਆ ਜਾ ਵਾਪਸ, ਤੂੰ ਤਾਂ ਆ ਜਾ, ਆ ਜਾ, ਆ ਜਾ, ਆਉਂਦਾ, ਆਉਂਦਾ, ਆਉਂਦਾ। ਜੀ, ਹੁਣ ਆਰਜੂ ਦੇ ਮੰਮਾ ਵਾਲ ਵਾਹ ਰਹੇ ਆ, ਹਨਾ? ਦੇਖਦੇ ਹੋਏ ਵਾਹੇ ਹੋਏ। ਸੁੰਦਰ ਜਿਹਾ ਪਾਉਣਾ ਨਾ ਆਰਜੂ ਅੱਜ? ਅੱਜ ਵੀ ਸਟਾਈਲ ਕਰਨਾ ਵਧੀਆ। ਚੱਲ ਮੰਮਾ ਸਟਾਈਲ ਕਰਦੇ ਨੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ ਵੀਡੀਓ।
ਸਿਰ ਦੁਖਣ ਲੱਗ ਜਾਂਦਾ ਫਿਰ।
ਸਿਰ ਦੁਖਣ ਲੱਗ ਜਾਂਦਾ।
ਕੱਲ ਔਖਾ ਲੱਗੂਗਾ ਕੱਲ ਫਿਰ।
ਕਿਉਂ? ਔਖਾ ਕਾਹਦੇ ਲੱਗੂਗਾ?
ਕੱਲ ਸਿਰ ਧੋਣਾ ਆ ਫੇਰ ਦੁਬਾਰਾ।
ਤੇ ਫਿਰ ਕੀ, ਦੁਬਾਰਾ ਖੁੱਲ ਜੂਗਾ, ਇਹ ਚ ਕਿਹੜੀ ਗੱਲ ਆ? ਤੇ ਕੋਈ ਗੱਲ ਨਹੀਂ, ਕਰ ਲੈਣ ਦੇ, ਠੀਕ ਆ, ਅੱਛਾ ਸਟਾਈਲ ਹੋਊਗਾ। ਨਹੀਂ, ਨਹੀਂ ਕਰ। ਲਓ ਜੀ, ਆਰਜੂ ਦਾ ਸਿਰ ਵਾਹ ਦਿੱਤਾ ਮੰਮਾ ਨੇ, ਦੇਖੋ, ਚੈੱਕ ਕਰੋ ਜੀ। ਟੈਂ ਟੈਂ। ਓਹੋ, ਵਾਹ ਜੀ ਵਾਹ, ਬੜੀਆਂ ਸੁੰਦਰ ਸੂਈਆਂ ਲਾਈਆਂ ਨੇ ਨਾਲ। ਆਹਾ ਹਾ, ਲੈ ਵੀ। ਆਹਾ। ਹਾਂ। ਲੈ ਵੀ, ਆਰਜੂ ਟੌਰ ਬਣ ਗਈ। ਮੂੰਹ ਵੀ ਚੱਕ ਦੇ ਤਾਂਹ ਨੂੰ। ਬਹੁਤ ਅੱਛੇ, ਬਹੁਤ ਅੱਛੇ। ਹਾਂ ਵੀ ਸ਼ੀਰੋ, ਸ਼ੀਰੋ ਨੂੰ ਰੋਟੀ ਪਾਈ ਹੈ ਜੀ, ਖਾ ਰਿਹਾ ਰੋਟੀ, ਹਨਾ? ਖਾ ਲਾ, ਖਾ ਲਾ, ਖਾ ਲਾ ਪੁੱਤ, ਖਾ ਲਾ। ਇਹ ਦਿਨੇ ਘੱਟ ਹੀ ਖਾਂਦਾ ਵੈਸੇ। ਉਹ ਦੇਖੋ ਕਿੱਥੇ ਪਤੰਗ ਚੜਾਉਣ ਲੱਗੇ ਹੋਏ ਆ, ਨਾਲ ਗੁਰੀ ਵੀ ਲੱਗਿਆ ਹੋਇਆ।
ਉਹਦੇ ਪ੍ਰਭੂ ਫੜਾ ਦੂਗਾ, ਪ੍ਰਭੂ। ਆ ਜਾ, ਇੱਥੋਂ ਦੀ ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇਹ ਆਹ ਦੇਖ ਕਿੱਥੋਂ ਦੀ ਆਇਆ ਦੇਖ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਮੈਂ ਤੈਨੂੰ ਚੱਕ। ਹਾਂ, ਘੁੱਗੂ ਆ ਗਿਆ ਜੀ, ਘੁੱਗੂ ਆ ਗਿਆ। ਹਾਂ, ਮੇਰੇ ਕੋਲ ਆ ਗਿਆ। ਅੱਛਾ, ਕੀ ਲੈ ਗਈ? ਪਜਾਮੀ ਲੈ ਗਈ? ਕੀ ਗੱਲ ਆ? ਤੂੰ ਬਹੂ ਬਹੂ ਕਰਕੇ ਮੈਨੂੰ ਆਵਾਜ਼ਾਂ ਮਾਰਦਾ, ਕੀ ਹੋਇਆ? ਤੇਰੇ ਪਿੱਛੇ ਰਹਿ, ਪਿੱਛੇ ਰਹਿ, ਇੱਧਰ ਹੋ, ਇੱਧਰ ਹੋ, ਇੱਧਰ ਹੋ, ਗਧਾ ਜਿਹਾ। ਨਾ, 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 ਉਹਨਾਂ ਨੂੰ ਨਾ ਭੌਂਕਿਆ ਕਰ, ਨਿਆਣੇ ਖੇਡਦੇ ਉਧਰ। ਹਾਂਜੀ। ਉਹ ਕਿੱਦਾਂ ਕਰਦਾ ਸ਼ੀਰੋ, ਕਿੱਦਾਂ ਕਰਦਾ ਗੁੱਗੂ? ਸ਼ੀਰੋ ਕਿੱਦਾਂ ਕਰਦਾ ਸੀ? ਬੂ, ਬੂ, ਬੂ। ਕਿੱਦਾਂ ਕਰਦਾ ਸੀ? ਓ ਏਦਾਂ ਨਾ ਲਮਕ, ਨਾ, ਨਾ, ਨਾ ਪੁੱਤ, ਕੱਪੜੇ ਗੰਦੇ ਹੁੰਦੇ ਆ, ਕੱਪੜੇ ਗੰਦੇ ਹੁੰਦੇ ਤੇਰੇ। ਚੜ੍ਹ ਜਾਏਗਾ ਉੱਪਰ ਨੂੰ? ਨਾ, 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 ਗੰਦਾ। ਓਏ, ਗੰਦਾ ਪੁੱਤ। ਲੈ ਮੈਂ ਤੈਨੂੰ ਦਿਖਾ ਦਿੰਦਾ। ਵੀ ਆ ਜਾਓ, ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ। ਆ ਜਾ ਵੀ ਆ ਜਾ, ਪਤੰਗਾਂ ਦੇ ਮਾਹਿਰ, ਚੜ੍ਹਾਉਣਾ ਆਉਣਾ ਨਹੀਂ ਤੈਨੂੰ। ਆ ਜਾ, ਆ ਜਾ। ਹੱਥ ਮਿਲਾਉਣਾ? ਸ਼ੀਰੋ ਨਾਲ ਹੱਥ ਮਿਲਾਉਣਾ? ਕਰ ਤੇਰੀ, ਕਰ ਤੇਰੀ। ਦੇਖੋ ਜੀ, ਸ਼ੀਰੋ ਦੇਖੋ। ਹਾਂ, ਉਹ ਆ ਗਿਆ ਪਿੱਛੇ ਗੁਰੀ। ਹਾਂ ਬਈ, ਕਿੱਦਾਂ? ਠੀਕ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਆ? ਕਦੋਂ ਆਇਆ?
ਮੈਂ ਹੁਣੀ 1 ਵਜੇ ਆਇਆ।
ਅੱਛਾ।
1, 1:30 ਵਜੇ।
1 ਵਜੇ। ਅੱਛਾ, ਪਾਪਾ ਚਲੇ ਗਏ ਤੇਰੇ?
ਚਲੇ ਗਏ ਖਾ ਪੀ ਕੇ।
ਲੈ ਵੀ ਪਾਪਾ, ਇਹਦੇ ਪਾਪਾ ਅੱਜ ਵੀ ਨਹੀਂ ਮਿਲ ਕੇ ਗਏ ਵਿਚਾਰੇ। ਪਹਿਲਾਂ ਵੀ ਇੱਕ ਦਿਨ ਸੰਡੇ, ਕਿੱਦਣ ਲੈਣ ਆਏ ਸੀ ਤੈਨੂੰ?
ਮੈਨੂੰ ਆਏ ਸੀ
ਮੰਗਲਵਾਰ ਕਿ ਬੁੱਧਵਾਰ? ਮੰਗਲਵਾਰ ਲੈਣ ਆਏ ਸੀ ਨਾ। ਮੰਗਲਵਾਰ ਵੀ ਉਦਣ ਮੈਨੂੰ ਮਿਲ ਨਹੀਂ ਪਾਏ, ਮੈਂ ਵੀ ਕੰਮ ਤੇ ਗਿਆ ਹੋਇਆ ਸੀਗਾ ਤੇ ਅੱਜ ਵੀ ਮੈਂ ਵੀ ਕੰਮ ਤੇ ਸੀਗਾ ਤੇ ਅੱਜ ਫੇਰ ਨਹੀਂ ਮਿਲ ਪਾਏ।
ਕੋਈ ਨਾ, ਕੱਲ੍ਹ ਆਓਗੇ।
ਹਾਂ, ਕੋਈ ਗੱਲ ਨਹੀਂ, ਕੱਲ੍ਹ ਆਓਗੇ ਤਾਂ ਆਪਾਂ ਮਿਲਾਂਗੇ। ਠੀਕ ਆ ਜੀ ਨਰਿੰਦਰ ਜੀ। ਲਓ ਜੀ, ਵਿਰਾਟ ਵੀ ਆ ਗਿਆ। ਕਿੰਨੇ ਕੁ ਪਤੰਗ ਚੜ੍ਹਾਏ ਭਾਈ? ਹਾਂ, ਕਿੱਦਾਂ? ਹਾਂ ਵੀ, ਕਿੰਨੇ ਕੁ ਪਤੰਗ ਚੜ੍ਹਾਏ ਫਿਰ?
ਇੱਕ ਵੀ ਨਹੀਂ।
ਇੱਕ ਵੀ ਨਹੀਂ ਉੱਡੇ। ਤੂੰ ਤਾਂ ਅੱਛਾ, ਹਵਾ ਨਹੀਂ ਚੱਲਦੀ, ਹਵਾ ਨਹੀਂ ਚੱਲਦੀ।
ਹਵਾ ਨਹੀਂ ਚੱਲਦੀ।
ਨਹੀਂ, ਨਹੀਂ, ਹਵਾ ਦਾ ਉਹ ਨਹੀਂ ਹੁੰਦਾ ਕੰਮ, ਕੰਮ ਪਤੰਗਬਾਜ਼ ਦਾ ਹੁੰਦਾ ਵੀ ਪਤੰਗ ਜਿਹੜਾ ਚੜ੍ਹਾ ਸਕਦਾ ਹੁੰਦਾ ਉਹਦਾ ਹੁੰਦਾ। ਅੱਛਾ ਜੀ, ਹਵਾ ਦਾ ਕੰਮ, ਹਵਾ ਤਾਂ ਉੱਪਰ ਜਾ ਕੇ ਚੱਲਦੀ ਹੁੰਦੀ ਹੈ। ਠੀਕ ਆ, ਸਿੱਧਾ ਕਹਿ ਤੈਨੂੰ ਚਰਖੜੀ ਫੜਨ ਤੇ ਰੱਖਿਆ ਹੋਇਆ।
ਹਵਾ ਨਹੀਂ ਚੱਲਦੀ।
ਇਹ ਵਿਰਾਟ ਹੈਗਾ ਜੀ ਚਰਖੜੀ ਮੈਨ। ਠੀਕ ਆ, ਕੋਈ ਨਹੀਂ, ਮੈਂ ਤੈਨੂੰ ਸਿਖਾਊਂਗਾ। ਹਾਂ ਹਾਂ, ਐਨਕਾਂ ਲਾ ਕੇ ਬਣ ਜਾ ਹੀਰੋ ਹੁਣ ਮੇਰੇ ਵਾਲੀਆਂ। ਕੋਈ ਨਹੀਂ, ਤੈਨੂੰ ਪਤੰਗ ਚੜ੍ਹਾਵਾਂਗੇ ਆਪਾਂ, ਸਿਖਾਵਾਂਗੇ, ਠੀਕ ਆ, ਚੜ੍ਹਾਉਣਾ, ਠੀਕ ਆ। ਓਏ ਤੂੰ ਸ਼ੀਰੋ ਨੂੰ ਪੱਤੇ ਤੋੜ ਤੋੜ ਕੇ ਪਾਈ ਜਾਂਦਾ, ਦੱਸ। ਉਹ ਸ਼ੀਰੋ ਮੱਝ ਆ ਕੋਈ ਜਿਹੜਾ ਪੱਤੇ ਖਾਊਗਾ, ਹੈਂ? ਗਧਾ ਜਿਹਾ, ਪੱਤੇ ਤੋੜ ਤੋੜ ਕੇ ਬੂਟਿਆਂ ਦੇ ਤੇ ਉਹਨੂੰ ਪਾਈ ਜਾਂਦਾ ਵਾ ਸ਼ੀਰੋ ਨੂੰ ਵਿਚਾਰਾ। ਨਾ, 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 ਨਾ। ਲੈ ਦੱਸੋ ਯਾਰ, ਪੱਤੇ ਥੋੜ੍ਹੀ ਖਵਾਉਣੇ ਆ ਉਹਨੂੰ, ਹੱਦ ਹੋ ਗਈ। ਰਹਿਣ ਦੇ, ਨਾ, ਨਾ, ਪੱਤੇ ਨਾ ਤੋੜੋ ਪੁੱਤ, ਪੱਤੇ ਨਾ ਤੋੜੋ। ਲੈ ਵੀ ਇਹ ਸ਼ੀਰੋ ਦਾ ਵਿਰਾਟ ਨਾਲ ਵੀ ਬਹੁਤ ਪਿਆਰ ਹੈ ਨਾ ਵਿਰਾਟ? ਦਿਖਾਈਂ ਜਰਾ। ਹਾਂ, ਵਿਰਾਟ ਨਾਲ ਹੈਲੋ ਵੀ ਕਰਦਾ, ਹੈਲੋ ਕਰ।
ਹੈਲੋ, ਹੈਲੋ।
ਹੈਲੋ ਕਰਕੇ ਦਿਖਾ ਦੇ ਬਾਈ। ਮੇਰੇ ਨਾਲ ਆ ਲੈ, ਮੇਰੇ ਨਾਲ ਲਿਆ, ਮੈਨੂੰ ਕਰਾ ਦੇ, ਲਿਆ, ਮੈਨੂੰ ਫੜਾ ਦੇ, ਲਿਆ, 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 ਮੈਨੂੰ ਕਰਾ ਦੇ ਹੈਲੋ, ਲਿਆ।
ਗਧਾ ਜਿਹਾ। ਸ਼ੀਰੋ ਵੀ ਪਿਆਰ ਲੈਂਦਾ। ਹਾਂ, ਇੱਕ ਉਹ ਆ ਗਿਆ ਤੇਰਾ ਛੋਟਾ ਲੇਲਾ। ਸ਼ੀਰੋ ਆ ਦੇ, ਆ ਗਿਆ ਇੱਕ। ਉਹ ਤੇਰੀ ਮੂੰਹ ਨਹੀਂ ਪਰੇ ਕਰ, ਗਧਾ ਜਿਹਾ। ਓਏ, ਦੇਖੀ ਸ਼ੀਰੋ ਮੈਨੂੰ ਬੁਲਾਊਗਾ। ਸ਼ੀਰੋ, ਹਾਂ ਹਾਂ, ਆ ਜਾ। ਦੇਖੀ ਮੈਨੂੰ ਕਹੂਗਾ ਆ ਜਾ। ਹਾਂ ਵੀ ਦੱਸ ਕੀ ਗੱਲ ਆ? ਦੱਸ ਦੱਸ ਕੀ ਗੱਲ ਆ? ਮੈਂ ਨਹੀਂ ਆਉਣਾ। ਦੇਖੀ ਬੁਲਾਊਗਾ। ਹਾਂ, ਕੀ ਗੱਲ ਆ? ਕੀ ਗੱਲ ਆ?
ਆ ਮੈਂ ਟੱਪੂਗਾ ਨਾ।
ਗੁਰੀ ਦਾ ਟੱਪਣ ਦਾ ਮੌਕਾ ਭਾਲਦਾ ਸ਼ੀਰੋ, ਕਹਿੰਦਾ ਗੁਰੀ ਕਦੋਂ ਟੱਪੇ ਤੇ ਮੈਂ ਫਿਰ ਮੈਂ ਕਹਿੰਦਾ ਫੜਾ ਕੇ।
ਓਏ, ਟੱਪ ਗਿਆ, ਟੱਪ ਗਿਆ ਓਏ।
ਉਹ ਤੁਸੀਂ ਨਾ ਪੱਤੇ ਦੇਖ ਕਿਵੇਂ ਪਾਈ ਜਾਂਦੇ ਹੋ ਯਾਰ ਉਹਨੂੰ। ਸ਼ੀਰੋ ਮੱਝ ਥੋੜੀ ਆ ਪੁੱਤ, ਜਾਂ ਬੱਕਰੀ ਥੋੜੀ ਆ ਉਹ, ਡੌਗ ਹੀ ਆ ਉਹ।
ਉਹਨੇ ਮੇਰਾ ਵੱਡਾ ਵਾਲਾ ਖਾ।
ਨਾ ਪੁੱਤ, ਇੱਥੇ ਥੱਲੇ ਨਾ, ਥੱਲੇ ਨਾ ਲਟ, ਥੱਲੇ ਨਾ ਲਟ ਪੁੱਤ। ਸ਼ੀਰੋ ਦੇ ਵਾਲ ਹੁੰਦੇ ਆ, ਇੱਥੇ ਨਹੀਂ ਲਟਣਾ। ਉਹ ਤੂੰ ਭਰਾਵਾ ਫੇਰ ਪੱਤਾ ਤੋੜ ਲਿਆ ਐਡਾ ਵੱਡਾ। ਉਹ ਬੇਵਕੂਫ ਨਾ ਯਾਰ, ਪੱਤੇ ਨਾ ਤੋੜ ਤੋੜ ਸੱਟ ਯਾਰ, ਪਾਗਲ।
ਨੋ ਬੁੱਢਾ।
ਨਾ ਪੁੱਤ, ਕਿਉਂ ਪੱਤੇ ਤੋੜਦੀ ਜਾਂਦਾ? ਨਾ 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 ਨਾ। ਹਾਂਜੀ ਗੁੱਗੂ ਜੀ, ਚਲੀਏ ਨੀਚੇ ਚਲੀਏ? ਚੱਲ ਵੀ ਨੀਚੇ ਚਲੀਏ। ਚਲੋ ਪੁੱਤ ਵਿਰਾਟ, ਮੈਂ ਨਾ ਗੈਸ ਦੀ ਪਰਚੀ ਲੈ ਕੇ ਆਉਣੀ ਆ, ਠੀਕ ਆ? ਗੈਸ ਭਰਾ ਕੇ ਲੈ ਕੇ ਆਉਣੀ ਆ ਮੈਂ।
ਗੈਸ ਤੋਂ ਪਿੱਛੇ ਵੀ ਕੱਢਦੇ ਆ।
ਪਿੱਛੋਂ ਕੱਢ ਦੇ, ਦੱਸਾਂ ਤੈਨੂੰ ਉਹਨਾਂ ਦਾ ਸਿਲੰਡਰ ਗਾ ਪੱਦਾਂ ਦਾ ਸਿਲੰਡਰ ਭਰਨਾ ਤੂੰ।
ਉਹਦੀ ਪਰਚੀ ਗੱਲ।
ਚੱਲ ਤੇਰਾ ਗਧਾ ਜਿਹਾ। ਚਲੋ ਪੁੱਤ, ਚਲੋ ਚਲੀਏ ਥੱਲੇ ਚਲੀਏ। ਚਲੋ ਵੀ ਚਲੋ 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 ਥੱਲੇ ਚਲੀਏ, ਆ ਜਾਓ। ਚਾਹ ਮੰਮਾ ਵੀ ਲੈਣ ਆ ਗਏ ਉੱਪਰੋਂ, ਮੰਮਾ ਵੀ ਲੈਣ ਆ ਗਏ ਉੱਪਰ।
ਹਾਂ, ਕਿੰਨਾ ਗੰਦਾ ਬਣ ਕੇ ਆ ਜਾਂਦਾ, ਕਿੰਨਾ ਸੋਹਣਾ ਬਣਾਇਆ ਸੀ ਉਹਨੇ ਭੇਜਿਆ ਉੱਪਰ।
ਇਹ ਹੈ ਹੀ ਇਹਦਾ ਕੰਮ ਇਹੀ ਆ, ਲਿੱਬਰ ਕੇ ਆ ਜਾਂਦਾ। ਚਲੋ ਥੱਲੇ ਚਲੋ,
ਸਾਫ।
ਨਹੀਂ ਬਾਜੂ।
ਚਲੋ ਚਲੋ ਚਲੋ, ਆ ਜਾਓ ਆ ਜਾਓ ਪੁੱਤ, ਆ ਜਾਓ ਆ ਜਾਓ ਆ ਜਾਓ, ਆ ਜਾਓ।
ਬਾਏ।
ਲਓ ਜੀ, ਮੈਂ ਭਰਾਉਣ ਚੱਲਾ ਸੀ ਸਿਲੰਡਰ ਕੱਪੜੇ ਬਦਲ ਕੇ, ਤੇ ਮੈਂ ਕਿਹਾ ਚੱਲ ਗੁਰੀ ਤੂੰ ਵੀ ਚੱਲ ਮੇਰੇ ਨਾਲ। ਤੇ ਆ ਮਹਾਸ਼ਾ ਜੀ ਪਹਿਲਾਂ ਤਿਆਰ ਆ ਲੈ ਬੂਟ ਬਾਰ ਪਾ ਕੇ ਹੈਂ। ਗੁਰੀ ਦਾ ਚੱਲ, ਗੁਰੀ ਦਾ ਮੈਂ ਕਿਹਾ ਚੱਲ ਤੂੰ ਜਾਣਾ ਸੀਗਾ ਨਾਲ ਮੇਰੇ ਚੱਲ। ਤੇ ਆਹ ਦੇਖ ਲਓ, ਆਹ ਭਾਈ ਸਾਹਿਬ ਵੀ ਲੈ ਸਿਲੰਡਰ ਨੂੰ ਐਂ ਕੱਪੜੇ ਪਾਇਆ ਜਿਵੇਂ ਉਹਨੂੰ ਠੰਡ ਲੱਗਦੀ ਹੁੰਦੀ ਹੈ ਨਾ।
ਠੰਡ ਲਾ ਚੱਲੇ।
ਤੇ ਇਹ ਵੀ ਤਿਆਰ। ਹੁਣ ਮੈਂ ਇੰਨੇ ਜਣਿਆਂ ਨੂੰ ਲੈ ਕੇ ਕਿੱਥੇ ਜਾਵਾਂ ਦੱਸ?
ਮੈਨੂੰ ਵੀ ਨਾਲ ਲੈ ਜਾਓ ਜਾਂ ਤਿੰਨਾਂ ਨੂੰ ਲੈ ਕੇ ਗਏ ਹੋ।
ਹੈਂ ਹੈਂ
ਮੈਨੂੰ ਵੀ ਨਾਲ ਹੀ ਲੈ ਜਾਓ ਜਿੰਨ ਤਿੰਨ ਨਾਲ ਲੈ ਕੇ।
ਹਾਂ, ਤੂੰ ਵੀ ਚੱਲ, ਤੂੰ ਵੀ ਤਿਆਰ ਹੋਈਆਂ ਭਾਈ ਹਨਾ।
ਮੈਂ ਤਿਆਰ ਹੀ ਆ।
ਆਪਾਂ ਸਿਲੰਡਰ ਦੀ ਬਰਾਤ ਚੱਲੇ ਆ ਹਨਾ, ਸਾਰੇ ਜਾਣੇ ਹਨਾ।
ਇਹਨੂੰ ਤਿਆਰ ਕਰਨ ਚੱਲੇ ਆ।
ਕੀ ਪਤਾ ਸਿਲੰਡਰ ਦਾ ਵਿਆਹ ਹੋਇਆ ਹੋਊਗਾ।
ਉਹਦੇ ਹੱਸਦਾ, ਤੈਨੂੰ ਸਮਝ ਲੱਗੀ ਓਏ ਹੱਸਦਾ।
ਨਹੀਂ ਕਹਿੰਦਾ ਨਹੀਂ।
ਓ ਜੀ, ਸਾਡੇ ਅਸੀਂ ਬਾਹਰ ਹਜੇ ਸੜਕ ਤੇ ਆਏ ਸੀਗੇ, ਸਾਡੇ ਭੂਆ ਜੀ ਆ ਗਏ ਨੇ। ਆ ਭੂਆ ਨੇ ਬੈਗ ਚੱਕਿਆ ਹੋਇਆ ਮਜ਼ੇਦਾਰ।
ਹੋਰ।
ਅਸੀਂ ਚੱਲੇ ਸੀਗੇ ਹਨਾ, ਬਸ ਚਲੋ ਘਰੇ ਅਸੀਂ ਆਏ ਭੂਆ, ਠੀਕ ਆ?
ਹਾਂ।
ਹਾਂ, ਆਏ ਆਏ ਬਸ ਆਏ। ਉਹ ਜੀ ਗੁਰੀ ਹੁਣਾਂ ਨੂੰ ਭੇਜਿਆ, ਮੈਂ ਕਿਹਾ ਜਾ ਭੂਆ ਦਾ ਬੈਗ ਛਡਾ ਕੇ ਆ। ਬੈਗ ਛੱਡਣ ਗਏ ਨੇ ਭੂਆ। ਅਸੀਂ ਏਜੰਸੀ ਆਏ ਆ ਤੇ ਸਿਲੰਡਰਾਂ ਦੀ, ਤੇ ਉੱਥੇ ਵੀ ਮਸਤੀ ਕਰਨ ਲੱਗ ਗਏ ਤਿੰਨ ਜਾਣੇ। ਉਹ ਭਰਾਵਾ ਪਰਚੀ ਮਿਲੀ ਨਹੀਂ, ਆ ਜਾਓ, ਆ ਜਾਓ, ਆ ਜਾਓ। ਉਹ ਗਧੇ, ਤੂੰ ਸਿੱਧਾ ਹੀ ਬੂਟਾ ਜਿਹੜਾ ਪਿਆ ਜਾ ਕੇ, ਪਾਗਲ। ਚਲ ਆ ਜਾਓ, ਆ ਜਾਓ, ਆ ਜਾਓ, ਚੱਲੀਏ। ਲਓ ਵੀ ਅਸੀਂ ਪਰਚੀ ਕਟਾਉਣ ਆਏ ਸੀਗੇ ਸਿਲੰਡਰ ਦੀ, ਤੇ ਉਹ ਸਿਲੰਡਰ ਦੀ ਨਾ ਵੇਟਿੰਗ ਚੱਲਦੀ ਪਈ ਆ। ਤੇ ਮੰਮੀ ਦੇਖਿਓ, ਮੰਮੀ ਦਾ ਘਰੇ ਜਾ ਕੇ ਮੈਨੂੰ ਕਿਵੇਂ ਬੋਲਦੇ ਆ, ਪਰਚੀ ਲੈ ਆਉਂਦਾ ਹਾਂ, ਹੁਣ ਸਿਲੰਡਰ ਮਿਲਣਾ ਨਹੀਂ, ਦੇਖੀ ਜਾਇਓ। ਅਸੀਂ ਪਹੁੰਚ ਗਿਆ ਘਰੇ ਤੇ ਭੂਆ ਜੀ ਸਾਡੇ ਆਏ ਹੋਏ ਨੇ। ਹਾਂ, ਬਾਹਰ ਮਿਲੇ ਸੀ ਹਨਾ। ਭੂਆ ਜੀ ਅੱਜ ਜਲੰਧਰ ਤੋਂ ਆਏ ਨੇ ਸਾਡੇ ਭੂਆ ਜੀ ਹਨਾ। ਰੋਟੀ ਪਾਣੀ ਛਕਦੇ ਪਏ ਆ, ਰੋਟੀ ਪਾਣੀ ਛਕਦੇ ਪਏ ਆ।
ਇਹਦਾ ਕੀ ਬਣਾਉਣਾ?
ਤੇ ਹਾਂਜੀ ਮੈਡਮ ਜੀ, ਪਰਚੀ ਕਟਾਉਣ ਗਏ ਸੀ, ਗੱਲ ਤਾਂ ਸੁਣ ਲਓ।
ਟੀਵੀ 'ਚ ਦਿਖਾ ਲੂ ਤੈਨੂੰ। ਹਾਂ,
ਪਰਚੀ ਕਟਾਉਣ ਗਏ ਸੀ ਤੇ ਉਹਦੀ ਘੱਟੋ ਘੱਟ 20-25 ਦਿਨ ਦੀ ਵੇਟਿੰਗ ਚੱਲਦੀ ਪਈ ਆ। ਕੀ ਕਰੀਏ ਹੁਣ? ਉਹ ਕਹਿੰਦੇ 10 ਦਿਨ ਲੱਗਣਗੇ ਪਰਚੀ ਨੂੰ ਘੱਟੋ ਘੱਟ, ਤੇ ਪਰਚੀ ਨੂੰ, ਤੇ ਉਸ ਤੋਂ ਬਾਅਦ ਕਹਿੰਦੇ ਵੀ ਤੁਹਾਨੂੰ ਸਿਲੰਡਰ ਕਦੋਂ ਮਿਲਣਾ ਉਹ ਵੀ ਅਸੀਂ ਕੋਈ ਕਹਿ ਨਹੀਂ ਸਕਦੇ, ਪਿੱਛੋਂ ਗੱਡੀਆਂ ਨਹੀਂ ਆ ਰਹੀਆਂ।
ਹੂੰ
ਤਾਂ ਹੀ ਮੈਂ ਉਦੋਂ ਦੀ ਕਹੀ ਜਾਂਦੀ ਆ ਤਾਂ ਹੁਣ ਪਰਚੀ ਕਟਾ ਲਾ, ਪਰਚੀ ਕਟਾ ਲਾ। ਹਾਂ,
ਕਹਿੰਦਾ ਨਹੀਂ, ਹੁਣ ਮੇਰਾ ਇਹਦੇ ਵਿੱਚ ਕੀ ਕਸੂਰ ਆ ਭਾਈ?
ਨਹੀਂ ਕਿੱਦਣ ਕਿੱਦਣ ਦੀ ਮੈਂ ਕਹੀ
ਕਿਉਂ ਬੂਆ?
ਹੂੰ
ਜਾਂਦੀ ਆ।
ਨਹੀਂ ਨਹੀਂ, ਇਹਦੇ ਵਿੱਚ ਮੇਰਾ ਕੀ ਕਸੂਰ ਆ ਭਾਈ? ਪਿੱਛੇ
ਹੁਣ ਜੇ ਮੁੱਕ ਗਿਆ ਫੇਰ 18 ਤਰੀਕ ਦਾ ਲੱਗਿਆ ਆ।
ਹਾਂ, ਫਿਰ ਚੁੱਲ੍ਹਾ ਬਾਲ ਲਿਓ,
ਆਹੋ,
ਹੁਣ ਐ ਕਰੋ, ਚੁੱਲ੍ਹੇ ਨੂੰ ਲਾਓ ਤੇਲ ਤੂਲ ਤੇ ਨਾਲ ਮਿੱਟੀ ਮੁੱਟੀ ਲਾਓ, ਮਿੱਟੀ ਲਾਓ ਤੇ ਰੈਡੀ ਕਰੋ ਭਾਈ
ਚੁੱਲ੍ਹੇ ਨੂੰ ਲਾਓ ਮਿੱਟੀ।
ਜਾ ਕੇ ਇੱਕ ਹੀਟਰ ਲਿਆ।
ਹਨਾ। ਆ ਸਿਲੰਡਰ ਵਿਚਾਰਾ ਬੰਨਿਆ ਪਿਆ, ਇੱਦਾਂ ਹੀ ਰਹਿ ਜਾਣਾ ਲੱਗਦਾ।
ਮੈਨੂੰ ਕਹਿੰਦਾ ਕਿ ਗੁਰੀ ਆ ਕੇ ਚੜਾ ਚੱਕ ਲਿਓ ਕੋਈ ਨਾਲ ਆ ਕੇ।
ਨਹੀਂ, ਹੁਣ ਮੈਨੂੰ ਭੂਆ ਕੀ ਪਤਾ ਸੀ ਹਨਾ, ਉਹ ਸਿਲੰਡਰਾਂ ਦੀ ਪਤਾ ਨਹੀਂ ਹੜਤਾਲ ਹੜਤੂਲ ਚੱਲਦੀ ਆ, ਪਿੱਛੋਂ ਟਰੱਕ ਨਹੀਂ ਆ ਰਹੇ, ਕਹਿੰਦੇ ਗੱਡੀਆਂ ਹੀ ਨਹੀਂ ਆ ਰਹੀਆਂ ਪਿੱਛੋਂ।
ਸਾਡੇ ਤਾਂ ਬਥੇਰੀਆਂ ਹੁੰਦੀਆਂ
ਤੇ
ਨਹੀਂ, ਮੈਂ
ਹੋਈਆਂ, ਉਹ ਖੜੀ ਸੀ।
ਉਹਨੇ ਪਤਾ ਨਹੀਂ ਹੁਣ ਜਾਂ ਤਾਂ ਕਿਸੇ ਇਧਰ ਆਸ ਗੁਆਂਢ ਵਿੱਚੋਂ ਕਰ ਲਓ ਥੋੜਾ ਕਨਫਰਮ ਕਿਸੇ ਕੋਲੋਂ, ਆਪਾਂ ਸਿਲੰਡਰ ਲੈ ਲਈਏ।
ਉਦੋਂ ਦੱਸਦੀ ਸੀਗੀ, ਕਹਿੰਦੀ ਆ ਕਿ ਉਦੋਂ ਚੱਲਦੀ ਆ ਮੈਂ।
ਇਹ ਪਰਚੀ ਕਟਾਈ ਹੋਈ ਆ, ਅੱਜ ਕਟਾਈ ਆ ਤੇ ਮਿਲ ਜੂਗੀ ਥੋੜੇ ਦਿਨਾਂ ਨੂੰ ਆਪਾਂ ਨੂੰ ਪਰਚੀ। ਠੀਕ ਆ, ਕਰ ਲਓ।
ਨਹੀਂ, ਹੁਣ ਬੁੱਕ ਕਰਾ ਕੇ ਪਰਚੀ ਕਟਾ ਕੇ ਲਿਆਂਦੀ ਆ।
ਉਹ ਬੁੱਕ ਕਰਾਇਆ ਮੈਂ, ਹਜੇ ਪਰਚੀ ਕਿੱਥੇ ਨਿਕਲੋ, ਉਹ ਤਾਂ ਪਰਚੀ ਮੈਨੂੰ ਪਹਿਲਾਂ ਵਾਲੀਆਂ ਦਿਖਾਈ ਜਾਂਦੇ ਸੀ।
ਨਾ ਦੱਸ।
ਹਜੇ ਨਹੀਂ ਮਿਲਣਾ, ਟਾਈਮ ਲੱਗੂ ਭਾਈ। ਕਿਉਂ ਜੀ? ਹਾਂ, ਤੂੰ ਮੇਰੀ ਮੋਟਰਸਾਈਕਲ ਦੀ ਸਵਾਇਆ ਕਰ ਹਨਾ, ਇੱਥੇ ਤੈਨੂੰ ਰਾਤ ਨੂੰ ਵੀ ਇੱਥੇ ਹੀ ਪਾਉਣਾ ਅੱਜ, ਇੱਥੇ ਦੇ ਦੇਣੀ ਤੈਨੂੰ ਰਜਾਈ, ਇੱਥੇ ਦੇਣੀ ਤੈਨੂੰ ਕੰਬਲੀ, ਠੀਕ ਆ? ਇੱਥੇ ਹੀ ਸੋਈ ਤੂੰ। ਗਧੇ ਆ ਜਿਆ। ਚੱਲ ਅੰਦਰ, ਚੱਲ ਅੰਦਰ।
ਆਹੋ, ਉਹ ਇੱਕ ਸੀਗਾ 300 ਦਾ। ਆਹੋ।
ਕੀ ਕਰੀ ਜਾਂਦੇ ਹੋ ਓਏ?
ਬਲੱਡ ਮਸ਼ੀਨ ਤੇ ਨਾ ਚੜ ਪੁੱਤ।
ਲੋ ਜੀ, ਅਸੀਂ ਕੰਮ ਤੋਂ ਆ ਗਏ ਆ। ਉਹਦੇ ਦਾਦੀ ਦਾ ਭੂਆ ਤੇ ਪਾਪਾ ਦੇ।
ਨਾਟਕ ਕਰਦਾ ਸੀ ਮੇਰੇ ਵਾਂਗੂ। ਲੈ ਭਾਈ, ਨਨਾਣ ਤੇ ਭਰਜਾਈ ਆਪਣੇ ਦੁੱਖ ਸੁੱਖ ਕਰਦੀਆਂ ਹੋਈਆਂ ਹਨਾ। ਚਲੋ ਬੈਠੋ ਬੈਠੋ, ਮਾਰੋ ਗੱਲਾਂ ਤੇ ਨਾਲੇ ਦੇਖੋ ਬਲੌਗ ਹਨਾ। ਮੈਂ ਉਹਨਾਂ ਨੂੰ ਦੇਖ, ਬੱਚੇ ਕਹਿੰਦੇ ਅਸੀਂ ਗੋਲ ਗੱਪੇ ਖਾਣੇ ਆ ਤੇ ਲੈਣ ਤਾਂ ਆਏ ਸੀ ਅਸੀਂ ਆਟਾ ਹਨਾ ਓਏ, ਹਨਾ ਓਏ। ਹਾਂ, ਇਹ ਵੀ ਖਾਣ ਲੱਗਿਆ ਹੋਇਆ ਤੇ ਲੈਣ ਤਾਂ ਆਏ ਸੀ ਆਟਾ ਤੇ ਖੜ ਗਏ ਗੋਲ ਗੱਪੇ ਖਾਣ।
ਚਲੋ ਮੈਂ ਫਿਰ ਇਹਨਾਂ ਨੂੰ ਆ ਆਸ਼ੀਸ਼ ਕੋਲ ਲਿਆਉਣਾ ਨਾ। ਆਸ਼ੀਸ਼ ਸਾਡਾ ਮੁੰਡਾ ਬਹੁਤ ਵਧੀਆ, ਇਹਦਾ ਗੋਲ ਗੱਪਿਆਂ ਦੀ ਇਹਦੀ ਰੇਹੜੀ ਆ, ਨਾਲ ਦਹੀਂ ਭੱਲੇ ਦੀ, ਨਾਲ ਟਿੱਕੀਆਂ ਦੀ। ਇਹਨਾਂ ਕੋਲ ਲਿਆਉਣਾ ਨਾ, ਇਹ ਵਧੀਆ, ਇਹਦੇ ਕੋਲ ਫਰੈਸ਼ ਮਾਲ ਹੁੰਦਾ ਸਾਰਾ। ਜੇ ਤੁਸੀਂ ਵੀ ਖਾਣਾ ਹੋਇਆ ਤਾਂ ਇਹਦੇ ਕੋਲ ਜ਼ਰੂਰ ਆਇਓ, ਹਨਾ? ਵਧੀਆ ਹੁੰਦਾ ਨਾ ਵਿਰਾਟ? ਹਾਂ, ਕਿੱਦਾਂ ਲੱਗਿਆ ਗੁਰੀ? ਅੱਛਾ ਸੀ ਗੁਰੀ? ਹਾਂ, ਵਧੀਆ ਨਾ? ਹਾਂ, ਦੇਖੀ ਘੁੱਗੂ ਵੀ ਦੱਸੂਗਾ। ਘੁੱਗੂ ਦੱਸੋ, ਵਧੀਆ ਸੀ ਗੋਲ ਗੱਪਾ? ਹਾਂ, ਘੁੱਗੂ ਨੇ ਵੀ ਮਸਤ ਹੋ ਕੇ ਖਾਧਾ ਹਨਾ। ਲੈ ਵੀ ਭੂਆ ਨੇ ਖਜ਼ਾਨਾ ਕੱਢਿਆ ਬੈਗ ਚੋਂ, ਅਸੀਂ ਆਏ ਆ ਘਰੇ।
ਉਹ ਕਹਿਣਾ ਦੇਖ ਤਾਂ ਮੰਮੀ ਕੀ ਕਰਦੀ ਹੈ।
ਭੂਆ ਖਜ਼ਾਨਾ ਲੈ ਕੇ ਆਈ ਹੈ ਸਾਡੇ ਵਾਸਤੇ, ਐਪਲ ਹਨਾ।
ਪਤਾ ਹੀ ਨਹੀਂ ਕਿੱਥੇ ਰੱਖਣਾ
ਆਹ। ਹਜੇ ਹੋਰ ਪਤਾ ਨਹੀਂ, ਹੋਰ ਪਤਾ ਨਹੀਂ ਕੀ ਕੱਢ ਰਹੇ ਆ।
ਕੁਛ ਨਹੀਂ, ਵਿੱਚ ਚੱਪਲਾਂ ਜੁੱਤੀਆਂ ਨਿਕਲਣੀਆਂ।
ਚੱਪਲਾਂ, ਚੱਪਲਾਂ ਜੁੱਤੀਆਂ ਨਿਕਲ।
ਚੱਪਲਾਂ ਵੀ ਨਾਲ ਲਿਆ ਕੇ ਆਈ, ਚੱਪਲਾਂ ਕੀ ਕਰਨੀਆਂ ਸੀ?
ਹਾਂ ਬਈ, ਖਾ ਲਿਆ। ਅਨਮੋਲ, ਅਨਮੋਲ ਕਿੱਥੇ? ਟਿਊਸ਼ਨ? ਅੱਛਾ, ਅਨਮੋਲ ਲਈ ਲੈ ਕੇ ਆਂਦਾ ਸੀਗਾ, ਮੈਂ ਕਿਹਾ ਚੱਲ ਦਹੀਂ ਭੱਲਾ ਖਾ ਲੂ। ਕੋਈ ਗੱਲ ਨਹੀਂ, ਚੱਲ।
ਸੀਗਾ ਤਾਂ ਤੁਹਾਨੂੰ।
ਉਹ ਗੁੱਗੂ ਕਿੱਥੇ ਗਿਆ? ਤੂੰ ਕਾਕੇ ਫੇਰ ਆ ਗਿਆ ਬਾਹਰ, ਕੀ ਹੋਇਆ? ਆ ਜਾ, ਆ ਜਾ, ਅੰਦਰ ਆ ਜਾ। ਤੂੰ ਗੇਟ ਤੋੜਨਾ ਫੇਰ ਭੱਜ ਜਾਣਾ, ਇੱਧਰ ਨੂੰ ਆ ਜਾ। ਚੱਲ ਆਪਾਂ ਖੇਲਦੇ ਹਾਂ, ਆ ਜਾ, ਆ ਜਾ, ਆ ਜਾ। ਆ ਤਾਂ ਮੇਰਾ ਬੱਚਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਜੇ ਤੂੰ ਡਿੱਗ ਪਿਆ ਨਾ, ਤੂੰ ਡਿੱਗ ਪਿਆ ਨਾ ਤਾਂ ਇੱਥੇ ਪੌੜੀਆਂ ਦੇਖੋ ਚੜਿਆ ਹੋਇਆ, ਜੇ ਇੱਥੋਂ ਡਿੱਗਿਆ ਨਾ ਤੂੰ, ਤੈਨੂੰ ਹੋਰ ਕੁੱਟੂ ਮੈਂ ਆ ਕੇ। ਖੜ ਜਾ, ਖੜ, ਤੈਨੂੰ ਖੜ, ਖੜ ਜਰਾ ਤੇਰੀ ਓਏ, ਤੈਨੂੰ ਸਮਝ ਨਹੀਂ ਲੱਗਦੀ ਓਏ। ਹੈਂ? ਬੇਵਕੂਫਾ ਜੀ, ਤੈਨੂੰ ਲਵਾਵਾਂ ਤੈਨੂੰ ਤਾਰਾਂ ਨੂੰ ਹੱਥ? ਹੈਂ?
ਨਹੀਂ।
ਲਵਾਵਾਂ ਤਾਰਾਂ ਨੂੰ ਹੱਥ?
ਨਹੀਂ।
ਚੜੇਂਗਾ ਇੱਥੇ ਦੁਬਾਰਾ? ਚੜੇਂਗਾ ਦੁਬਾਰਾ? ਪਹਿਲਾਂ ਦੱਸ, ਦੱਸ, ਚੜੇਂਗਾ ਇੱਥੇ ਦੁਬਾਰਾ? ਚੜੇਂਗਾ ਦੁਬਾਰਾ? ਤੇਰੇ ਦੱਸਾਂ, ਪਵਾਵਾਂ ਤੈਨੂੰ ਤਾਰਾਂ ਨੂੰ ਹੱਥ? ਕਹਿ ਤੇ ਕਹਿ ਨਹੀਂ, ਤੇ ਕਹਿ ਨਹੀਂ ਚੜਦਾ, ਕਹਿ, ਕਹਿ ਨਹੀਂ ਚੜਦਾ, ਕਹਿ ਨਹੀਂ ਚੜਦਾ। ਹਾਂ, ਤੇਰੇ ਤੇ ਖਾਂਸੀ ਕਿ ਨਹੀਂ ਲੱਗਿਆ ਨਾ, ਨੋਜੀਆਂ ਆਉਂਦੀਆਂ। ਚੱਲ ਥੱਲੇ ਚੱਲ। ਕੀ ਹੋਇਆ? ਗੁਰੀ ਦੀ ਗੋਦੀ 'ਚ ਬੈਠਾ ਸੀ ਘੁੱਗੂ, ਬੈਠਾ ਸੀ ਗੁਰੀ ਦੀ ਉਹਦੇ ਮੋਢਿਆਂ ਤੇ ਚੜ੍ਹ ਕੇ, ਹਨਾ, ਤੇ ਘੁੱਗੂ ਦੀ ਗੋਦੀ 'ਚ ਬੈਠਾ ਗੁਰੀ, ਤੇ ਪਤਾ ਨਹੀਂ ਹੁਣ ਪੱਦ ਕਿਹਨੇ ਮਾਰਤਾ।
ਦੋਨਾਂ 'ਚ ਹੀ ਮਾਰਿਆ ਹੋਣਾ ਕਿਸੇ ਨੇ।
ਦੋਨੇ ਊਂ ਹੂੰ ਕਰਨ ਲੱਗ ਗਏ। ਵਾਹ ਜੀ ਵਾਹ। ਪਹਿਲਾਂ ਬਾਹਰ ਖੇਲਦੇ ਸੀ, ਹੁਣ ਇੱਥੇ ਆ ਕੇ ਬਹਿ ਗਏ ਨਾ। ਗੁਰੀ ਤਾਂ ਬੇਹੋਸ਼ ਹੀ ਹੋ ਗਿਆ ਲੱਗਦਾ। ਤੂੰ ਇੰਨੇ ਗੰਦੇ ਛੱਡਦਾ ਓਏ, ਹੈਂ?
ਕੀ ਪਤਾ, ਨਹੀਂ, ਕੀ ਪਤਾ ਗੁਰੀ ਨੇ ਛੱਡਿਆ ਹੋਵੇ।
ਆ ਗੁਰੀ ਆਪਣਾ ਹੀ ਸੌਂਕੇ ਤਾਂ ਨਹੀਂ ਹੋ ਗਿਆ?
ਓਏ।
ਸ਼ਾਹ ਜੀ।
ਦੱਸਾਂ, ਮੈਂ ਨਹੀਂ ਮਾਰਿਆ, ਵੱਡਾ ਸ਼ਾਹ ਜੀ ਦਾ। ਉਹ ਕਾਕੇ, ਮੇਰੀ ਗੱਲ ਸੁਣ। ਅਸੀਂ ਥੋੜਾ ਜਿਹਾ ਬਾਹਰ ਗਏ ਸੀ, ਅਸੀਂ ਕਿਹਾ ਚੱਲ ਦੁੱਧ ਲਿਆਈਏ, ਤੇ ਤੁਰ ਕੇ ਮੈਂ ਤੇ ਗੁਰਪ੍ਰੀਤ, ਤੇ ਇਹ ਰੁੱਸ ਕੇ ਫੇਰ ਉੱਪਰ ਚੜ ਗਿਆ।
ਨਹੀਂ, ਅਸੀਂ ਦੁੱਧੂ ਲੈਣ ਗਏ ਸੀ ਪਤਾ। ਤੂੰ ਆ ਜਾ, ਨੀਚੇ ਆ ਜਾ। ਹਾਂ।
ਨੀਚੇ ਆ ਕੇ ਖੇਡ।
ਅੱਛਾ, ਆ ਜਾ, ਆ ਜਾ ਫਿਰ, ਉਹ ਗੁਰੀ ਤੈਨੂੰ ਲੈਣ ਗਏ। ਆ ਜਾ ਪੁੱਤ, ਆ ਜਾ, ਆ ਜਾ। ਮੁੜਿਆ, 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 ਮੁੜਿਆ ਲਿਆ ਆ, ਸ਼ਾਬਾਸ਼, ਆ ਜਾ। ਲਓ ਜੀ, ਭੂਆ ਹੁਣੀ ਆ ਗਏ ਉਧਰੋਂ ਗੇੜੇ ਕੱਢ ਕੇ। ਕਿੱਥੇ ਕਿੱਥੇ ਜਾਇਆ ਭੂਆ?
ਗੇੜੇ ਕੱਢ ਕੇ ਬਲਵੰਤ ਕੇ, ਸਰਜੀਤ ਕੇ, ਹੋਰ ਕਿੱਥੇ ਜਾਣਾ ਸੀ?
ਅੱਛਾ, ਠੀਕ ਆ, ਠੀਕ ਆ, ਚਲੋ ਵਧੀਆ, ਜਾ ਆਏ, ਪਤਾ ਲੈ ਆਏ ਸਾਰਿਆਂ ਦਾ।
ਹਾਂ। ਹੋਰ ਹੋਰ ਮੈਂ ਭਾਈ
ਚਲੋ ਬਣ ਰਹੀ ਆ ਰੋਟੀ ਪਾਣੀ, ਛਕੋ ਹਨਾ।
ਰੋਟੀ ਖਾ ਵੀ ਆਈ ਮੈਂ।
ਹੈਂ, ਖਾ ਵੀ ਜਾਂਦੀ। ਅੱਛਾ, ਹਾਂ, ਕੀ ਬਣਿਆ ਸੀ?
ਸਰਜੀਤ ਕੇ। ਮੱਕੀ ਦੀ ਰੋਟੀ, ਸਰਸੋਂ ਦਾ ਸਾਗ।
ਹਾਂ, ਮੱਕੀ ਦੀ ਰੋਟੀ, ਸਰੋਂ ਦਾ ਸਾਗ। ਅਸੀਂ ਇੱਧਰ ਵੀ, ਅਸੀਂ ਵੀ 3 ਦਿਨ ਹੋ ਗਏ ਸਾਗ ਹੀ ਚੱਲਦਾ।
ਉਹਨੇ ਖਰੇ ਅੱਜ ਹੀ ਬਣਾਇਆ, ਪਤਾ ਨਹੀਂ।
ਵਾਹ, ਉਹਨਾਂ ਨੇ ਅੱਜ ਬਣਾਇਆ ਹੋਣਾ।
ਹਾਂ।
ਸਾਡੀਆਂ ਧੁੰਨੀਆਂ ਹਰੀਆਂ ਹੋ ਚੁੱਕੀਆਂ ਨੇ।
ਹਾਂ, ਪਈ ਹੈ ਸਰ।
ਕੀ ਹੋਇਆ? ਤੂੰ ਮੂਹਰੇ ਕਦ ਚੜ ਕੇ ਬਹਿ ਨੀ? ਤੈਨੂੰ ਕਹ ਪਿੱਛੇ ਬੈਠ ਜੇ ਟੀਵੀ ਦੇਖਣਾ, ਇੱਥੇ ਸੋਫੇ ਤੇ ਬੈਠ।
ਹਾਂ।
ਜਗ੍ਹਾ ਨਹੀਂ ਸੀ, ਕੀ ਨਹੀਂ ਸੀ ਜਗ੍ਹਾ? ਆ ਸੋਫਾ ਸਾਰਾ ਖਾਲੀ ਪਿਆ ਵਾ, ਕਹਿੰਦੀ ਜਗ੍ਹਾ ਨਹੀਂ ਸੀ।
ਹਾਂ।
ਹੈਂ, ਵਾਹ, ਵੱਡੀ ਆਈ, ਜਗ੍ਹਾ ਨਹੀਂ ਸੀ।
ਪਹਿਲਾਂ ਇਕੱਠੇ ਹੋਏ ਸੀਗੇ ਨਾ।
ਚਿੰਬੋ ਦਾ ਆ ਗਿਆ ਫੋਨ, ਗੱਲਾਂ ਕਰਨ।
ਕੌਣ? ਸ਼ਿੰਦੋ ਭੂਆ ਦਾ ਆਇਆ ਸੀ ਫੋਨ?
ਚਿੰਬੋ ਦਾ, ਹਾਂ।
ਅੱਛਾ, ਕੀ ਕਹਿੰਦੇ?
ਹਮ,
ਮੈਨੂੰ ਲੱਗਦਾ ਭੂਆ ਵੀ ਫੜੀ ਲੈ ਟ੍ਰੇਨ ਉਹਨੇ, ਭੂਆ ਨੇ ਵੀ। ਕੱਲ੍ਹ ਨੂੰ ਆਉਣਾ ਭੂਆ ਨੇ।
ਆਊਗੀ ਸਵੇਰ ਨੂੰ।
ਹਾਂ, ਬਸ ਠੀਕ ਆ ਭੂਆ। ਲਓ ਵੀ ਸਾਡੇ।
ਆਊ ਸਵੇਰ ਨੂੰ।
ਅੱਛਾ, ਚਲੋ ਵਧੀਆ ਵਧੀਆ।
ਮੈਂ ਤਾਂ ਫਲਾਈਟ ਦਾ ਵੇਟ ਕਰ ਰਹੀ।
ਹੂੰ,
ਮੈਂ ਕਿਸੇ ਵੇਟ ਤਾਂ ਕਰਨੀ ਆ।
ਅੱਛਾ, ਭੂਆ ਵੀ,
ਪਾਪਾ, ਮੈਨੂੰ ਨਾ 9:30 ਵਜੇ ਨਾ
ਮੈਂ ਕਿਹਾ
ਹਾਂ,
ਦੇਖਣ ਦਿਓ।
ਕਹਿੰਦਾ ਮਾਸੀ ਆ, ਉਹਨੇ ਚੱਕਿਆ ਫੋਨ ਦੂਜੇ ਨੇ, ਰਕੇਸ਼ ਦੇ ਫੋਨ ਤੇ ਕੀਤਾ।
ਭੂਆ ਹੁਣੀ ਵੀ ਆਉਣ ਵਾਲੀ ਆ। ਹੂੰ,
ਇਹ ਕਹਿੰਦਾ ਇਹ ਮਾਸੀ ਬੋਲਦੀ ਆ। ਮੈਂ ਕਿਹਾ ਮਾਸੀ ਹੋਈ ਆ। ਤੇ ਫਿਰ ਮਾਸੀ ਤੂੰ ਕਿੱਥੇ ਆ?
ਕਿਵੇਂ ਲੁਧਿਆਣੇ?
ਮੈਂ ਕਿਹਾ ਮੈਂ ਭਾਈ ਇੱਥੇ ਆ ਗਈ ਹੁਣ ਦੱਦੇ ਹਾਣੇ।
ਅੱਛਾ, ਚਲੋ ਵਧੀਆ, ਚਲੋ ਵਧੀਆ।
ਇਹ ਮੰਮੀ ਦੇ ਲੈ ਚਲ ਵੀ ਗਈ ਮਾਸੀ।
ਹਾਂ,
ਹਾਂ ਹਾਂ।
ਸੁਣੀਆਂ ਭੂਆ ਦੀਆਂ ਗੱਲਾਂ?
ਆਹੋ।
ਹਾਂ, ਹਜੇ ਹੋਰ ਸੁਣਾਉਣੀਆਂ ਤੁਹਾਨੂੰ। ਆਹ ਦੇਖੋ ਜੀ, ਇਹ ਗੁਰੀ ਨਾਲ ਖੇਡਦਾ ਸੀ ਬਾਹਰ ਹਨਾ, ਬਾਲ ਇਹ ਤੋਂ ਆਪ ਤੋਂ ਨਹੀਂ ਕਰਾਈ ਜਾਂਦੀ।
ਲੜਾਈ ਚੜਾਈ ਪਾਠ ਜਾਏ।
ਤੇ ਹੁਣ ਅਸੀਂ ਕਿਹਾ ਵੀ ਚੱਲ ਬਹੁਤ ਟਾਈਮ ਹੋ ਗਿਆ ਵੀ ਨਾ, ਹੁਣ ਬਸ ਬਹੁਤ ਹੋ ਗਿਆ। ਪੁੱਤ ਤੂੰ ਰੋਈ ਗੱਲ ਜਾਣਾ ਫਿਰ ਹੁਣ, ਹੈਂ? ਫਿਰ ਖੂੰਜੇ 'ਚ ਬਹਿ ਕੇ ਕਾਹਤੋਂ ਰੋ ਰਿਹਾ? ਦੱਸੀ ਜਰਾ ਮੈਨੂੰ, ਹੈਂ? ਕੀ ਹੋ ਗਿਆ?
ਗੁਰੀ ਨੂੰ ਸਿਖਾਤਾ।
ਦੇਖ, ਉਹ ਥੱਲੇ ਕੋ ਲੀਟਰ ਥੱਲੇ ਠੰਡਾ ਫਰਸ਼ ਆ, ਪਿੱਛੇ ਸਾਰੇ ਕੱਪੜੇ ਖਰਾਬ ਹੋ ਗਏ ਤੇਰੇ, ਉਹਦੇ ਕੱਪੜੇ ਖਰਾਬ ਹੋ ਗਏ ਤੇਰੇ ਸਾਰੇ।
ਗੁਰੀ ਨੂੰ ਇਹ ਆ ਵੀ ਮੈਂ ਬੈਟਿੰਗ ਕਰਾਂ ਹੈਂ।
ਹਾਂ।
ਤੂੰ ਖੇਡਣਾ ਵਾ? ਕਿਹਨਾਂ ਖੇਡੇਂਗਾ? ਮੇਰੇ ਨਾਲ ਖੇਡੇਂਗਾ? ਮੇਰੇ ਨਾਲ ਖੇਡੇਂਗਾ? ਨਹੀਂ, ਗੁਰੀ ਨਾਲ ਖੇਡੇਂਗਾ? ਤੇ ਫਿਰ ਕਿਹਨਾਂ ਖੜਾਈਏ ਤੈਨੂੰ? ਸ਼ੀਰੋ ਨਾਲ? ਸ਼ੀਰੋ ਨਾਲ ਖੜਾਈਏ?
ਸ਼ੀਰੋ।
ਫੇਰ ਨੋਚੀਆਂ ਆ ਜਾਣੀਆਂ ਤੇਰੇ। ਚੱਲ ਆਇਆ ਪੁੱਤ, ਆ ਜਾ। ਆ ਤੇ ਮੇਰਾ ਪੁੱਤ ਆ ਜਾ। ਦੇਖ ਨਲੀਆਂ ਆਉਣ ਲੱਗ ਗਈਆਂ। ਖੜ ਤੈਨੂੰ ਮੈਂ ਦੱਸਦਾ। ਚੱਲ ਆ ਜਾ, ਆ ਜਾ, ਆ ਜਾ। ਹਾਂਜੀ ਜੀ, ਮੰਨ ਗਿਆ ਜੀ। ਲੈ ਮੰਮਾ ਤੈਨੂੰ ਸਵਾਉਂਦੀ ਸਵਾਉਂਦੀ ਆਪ ਹੀ ਸੌਂ ਗਈ ਮੈਨੂੰ ਲੱਗਦਾ। ਹੈਂ? ਉਹ ਜਾ ਕੇ ਦਾ ਫੋਨ ਲੈ ਕੇ ਬੈਠਾ ਤੇ ਤੂੰ ਸੁੱਤੀ ਪਈ ਐ।
ਪਾਪਾ।
ਆ ਜਾਓ, ਆ ਜਾਓ ਪੁੱਤ, ਰੋਟੀ ਖਾਈਏ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਫਿਰ ਮੰਮਾ ਭੂਆ ਹੁਣਾਂ ਨੇ ਵੀ ਸੌਣਾ। ਲਓ ਜੀ, ਲਓ ਭਾਈ, ਇਹ ਮੰਨ ਗਿਆ।
ਅੱਛਾ।
ਇਹ ਪਹਿਲਾਂ ਬਹੁਤ ਰੁੱਸਿਆ ਹੋਇਆ ਸੀਗਾ, ਇਹ ਮੰਨ ਗਿਆ।
ਦਾਦੀ।
ਓਏ ਦਾਦੀ ਤੇ ਭੂਆ ਸੌਣ ਲੱਗੇ ਇੱਥੇ, ਇੱਥੇ।
ਲਾਤੀਆਂ ਐਨਕਾਂ ਅੱਖਾਂ ਤੋਂ।
ਹਾਂ, ਚਾਬੀ ਦਾਦੀ ਨੂੰ ਫੜਾ ਦੀ। ਉੱਥੇ ਟੰਗਣੀ ਆ ਤੂੰ ਚਾਬੀ। ਹਾਂ, ਉਹ ਟੰਗਣੀ ਆ। ਹਾਂ, ਚੱਲ ਫੜ ਲੈ, ਫੜ ਲੈ, ਆਪਾਂ ਟੰਗ ਦਈਏ, ਫੜ ਲੈ। ਹਾਂ, ਸ਼ਾਬਾਸ਼।
ਲਾਈਟ ਬੰਦ ਕਰ ਜਾ।
ਤੂੰ ਕਹਿ ਤੁਸੀਂ ਸੋ ਜਾਓ, ਗੁੱਡ ਨਾਈਟ, ਹਨਾ?
ਸ਼ਾਦੀ। ਸ਼ਾਦੀ।
ਗੁੱਡ ਨਾਈਟ ਕਰ।
ਸ਼ਾਦੀ।
ਹਾਂਜੀ।
ਸ਼ਾਦੀ।
ਦੱਸਾਂ ਸ਼ਿਆਲ ਜੀ।
ਸ਼ਿਵਪਾਲ ਜੀ,
ਲੈ
ਸ਼ਿਵਪਾਲ ਜੀ।
ਸ਼ੇਜਵਾਲ ਜੀ।
ਠੀਕ ਹੈ, ਦਾਦੀ ਨੂੰ ਕਹ, ਤੂੰ ਕਹ ਤੁਸੀਂ ਸੋ ਜਾਓ, ਤੁਸੀਂ ਗੁੱਡ ਨਾਈਟ। ਤੂੰ ਕਹ ਸਾਡਾ ਹਜੇ ਦਿਨ ਚੜਿਆ, ਹਨਾ? ਹਾਂ, ਚਲੋ। ਘੁੱਗੂ ਚੈਲੰਜ, ਚਾਬੀ ਟੰਗਣ ਦਾ ਚੈਲੰਜ।
ਓ ਨੋ, ਓਏ ਬੱਚੀ ਏ।
ਟੰਗ ਟੰਗ, ਉਹ ਪੁੱਠੀ ਟੰਗੀ ਜਾਂਦਾ। ਗੁੱਗੂ ਟੰਗਣੀ ਨਹੀਂ ਆਉਂਦੀ, ਡਾ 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 ਡਾ, ਟੰਗਣੀ ਨਹੀਂ ਆਉਂਦੀ, ਡਾ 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 ਡਾ।
ਲੋ ਲੋ ਪਾਪਾ ਆ।
ਲਾ ਲਾ ਟੰਗ ਦੀ, ਲਾ ਟੰਗ ਦੀ ਜੀ, ਟੰਗ ਤੇ ਗੁੱਗੂ ਨੇ। ਤਾਲੀਆਂ ਤਾਲੀਆਂ, ਅੱਛਾ, ਕਲੈਪਿੰਗ। ਆ ਗਈ ਵੀ ਟੰਗਣੀ ਆ ਗਈ ਹੈ ਨਾ। ਗੁਰੀ ਨੂੰ ਕਹਿੰਦਾ ਹੁਣ ਸਟਾਰਟ ਹੋ ਜਾ, ਜਿਵੇਂ ਇੰਜਣ ਨੂੰ ਧੱਕਾ ਲਾ ਕੇ ਸਟਾਰਟ ਨਹੀਂ ਕਰ ਦਿੰਦਾ, ਐਂ ਕਹਿੰਦਾ ਚੱਲ ਤੂੰ ਮੂਹਰੇ ਮੂਹਰੇ ਭੱਜ, ਕਹਿੰਦਾ ਮੈਂ ਪਿੱਛੇ ਪਿੱਛੇ ਭੱਜਦਾ। ਹਾਂ, ਹੁਣ ਖੇਡ ਲੈ ਹਨਾ ਅੰਦਰ।
ਪਾਪਾ, ਸਾਈਡ ਹੋਇਓ।
ਤੂੰ ਬੈਠਾ ਇੱਥੇ ਚੁਰਮੁਰੇ ਜੇ ਖਾਈ ਆ, ਪਤਾ ਨਹੀਂ ਕੀ
आपको जाके जाना है कि मुझे क्या चाहिए।
ਮੂੰਹ ਦੇਖ ਕਿੱਦਾਂ ਬਣਾਉਂਦਾ।
तभी मैं कहूँगा आपको जाना।
ਹਾਂ, ਚਲੋ ਖੇਡ ਲਓ। ਚਲੋ ਆਪਾਂ ਹੁਣ ਖਾਣੀ ਆ ਰੋਟੀ, ਠੀਕ ਆ? ਸਾਰੇ ਜਣੇ ਰੋਟੀ ਖਾ ਲਿਓ, ਠੀਕ ਆ? ਲਓ ਜੀ, ਹੁਣ ਅਸੀਂ ਖਾਣ ਲੱਗੇ ਹਾਂ ਜੀ ਰੋਟੀ ਸਾਰੇ ਜਣੇ। ਅੱਜ ਆਲੂ ਮਟਰ ਦੀ ਸਬਜ਼ੀ ਹੈ ਜੀ ਤੇ ਨਾਲ ਰੋਟੀ, ਨਾਲ ਪਾਣੀ। ਗੁਰੀ ਤੇ ਵਿਰਾਟ ਵੀ ਛਕ ਰਹੇ ਨੇ ਪ੍ਰਸ਼ਾਦਾ, ਹਨਾ? ਲਓ ਜੀ, ਆਰਜੂ ਵੀ ਛਕ ਰਹੀ ਹੈ ਜੀ ਪ੍ਰਸ਼ਾਦਾ, ਹਨਾ? ਤੂੰ, ਹਾਂਜੀ, ਤੂੰ ਸਾਰਿਆਂ ਦੇ ਵਿੱਚ ਵੱਜਦਾ ਫਿਰਦਾ।
ਪਾਪਾ। ਆ ਆ।
ਅੱਛਾ, ਖੋਲਤੀ। ਅੱਛਾ, ਤੂੰ ਵੀ ਇਨਰ ਵਿੱਚ ਆ ਗਿਆ। ਆ ਜਾ ਫਿਰ, ਆ ਜਾ ਉੱਥੇ, ਆ ਜਾ, ਬਹਿ ਜਾ ਤੇ ਆਪਾਂ ਰੋਟੀ ਖਾਈਏ।
ਨਹੀਂ।
ਆ ਜਾ ਪੁੱਤ, ਆ ਜਾ, ਆ ਜਾ। ਹਾਂਜੀ ਹਾਂਜੀ, ਰੋਟੀ ਖਾ ਕੇ ਹੁਣ ਦੇਖ ਲਓ ਪਚਾਉਣ ਲੱਗੇ ਹੋਏ ਆ ਇਹ, ਹੈਂ। ਆਹ ਸਲਾਈਡ ਨੂੰ ਰੇਲ ਗੱਡੀ ਬਣਾਇਆ ਹੋਇਆ ਇਹਨਾਂ ਨੇ।
ਲੈ ਗਾੜੀ ਚੁ ਚੁ ਚੁ।
ਆ ਮੂਹਰੇ ਇੰਜਣ ਲਾਇਆ ਹੋਇਆ ਗੁਰੀ ਨੂੰ। ਆ ਬੈਠਾ ਵਿਚਾਲੇ ਆ ਛੋਟਾ ਡਰਾਈਵਰ, ਡਰਾਈਵਰ ਪਿੱਛੇ ਨੂੰ।
ਨਹੀਂ, ਚੱਲ ਗੁਰੀ।
ਪੈਸੇਂਜਰ ਆ।
ਉਹਨੀ ਗੁਰੀ, ਉਹਨੀ ਗੁਰੀ ਹੱਟ ਜੂਗਾ ਨਾ, ਸਾਰੇ ਥੱਲੇ ਡਿੱਗੂਗਾ।
ਇਹ ਪੈਸੇਂਜਰ ਆ, ਛੋਟਾ ਪੈਸੇਂਜਰ ਇਹ ਪਿੱਛੇ ਬੈਠਾ। ਜੇ ਕਿਸੇ ਨੇ ਛੱਡਤਾ ਨਾ ਵਿੱਚੋਂ, ਦੇਖ ਲਓ। ਇਹ ਦੇਖੀ, ਇਹ ਮਾਰਦਾ ਲੱਤਾਂ ਇਹਦੇ, ਇਹ ਹਾਂ।
ਸਾਰੇ ਜਾਣੇ ਜਾਊਗੇ।
ਆ ਦੇਖੋ, ਹੁਣ ਸਾਡਾ ਦੇਖਿਓ।
ਇਹ ਨਹੀਂ ਟਲਦਾ। ਓਹੋ, ਆਹ ਕੁੜੀ ਨਹੀਂ ਹਟਦੀ ਫੋਨ ਦੇਖਣਾ, ਇਹਨੂੰ ਕਈ ਵੀ ਜਾਣੇ ਨੇ ਫੋਨ ਦੇਖਣੋਂ ਹਟ ਜਾ, ਹਟ ਜਾ, ਹਟ ਜਾ।
ਅਸੀਂ ਨਾ
ਇਹਦੇ ਹੁਣ ਕੰਨ ਤੇ ਬਣੇ। ਕਿਹੜੀ ਤੇਰੀ ਨਵੀਂ ਗੇਮ ਆਈ ਅਰਜੂ?
ਡਰੈਸ ਤੋਂ ਪ੍ਰੈਸ ਦਾ ਇੱਕ ਅਪਡੇਟ ਆ।
ਹੈਂ? ਅੱਛਾ, ਅਸੀਂ ਅੱਜ ਤੱਕ ਸੁਣੀ ਨਹੀਂ, ਸਾਨੂੰ ਤਾਂ ਬਸ ਮਾਰੀਓ ਦਾ ਹੀ ਪਤਾ ਸੀ।
ਮਾਰੀਓ।
ਆ ਦੇਖੋ, ਥੱਲੇ ਰੱਖ ਕੇ ਇੱਦਾਂ ਖੜੇ ਹੋ ਕੇ ਸਿੱਧਾ ਥੱਲੇ ਹਿੱਪ ਸਾਡੇ ਹਾਂ, ਸਾਡੇ ਹਿੱਪ ਥੱਲੇ ਲੱਗੂਗੇ।
ਹਾਂ, ਹੈਂ,
ਪਿੱਛੇ ਹੋ ਜਾਓ, ਪਿੱਛੇ।
ਉਹ ਕਿੱਦਾਂ ਮਤਲਬ ਵੀ ਬਿਨਾਂ ਪੈਰ ਥੱਲੇ ਲੱਗੇ ਮਤਲਬ?
ਪਿੱਛੇ ਦਿਖਾਓ ਨਾ। ਅਸੀਂ ਸਲਾਈ ਲੈ ਕੇ ਕੁਕੂ ਇਦਾਂ ਕਰ ਲੈਂਦੇ ਨਾ ਉੱਪਰ, ਅਸੀਂ ਪਰ ਉਦਾਂਗੇ ਨਹੀਂ।
ਉਹਦੇ ਕੀ ਮਾਰਤਾ ਤੂੰ? ਕੀ ਹੋਇਆ? ਅੱਛਾ, ਉਹ ਕਹਿੰਦਾ ਵੀ ਮੈਂ ਤੇਰੇ ਲੱਤਾਂ ਮਾਰਨੀਆਂ ਸੀ, ਕਹਿੰਦਾ ਤਾਂ ਤੂੰ ਥੱਲੇ ਜਾਣਾ ਸੀ। ਇਹ ਮਿੰਟ 'ਚ ਹੀ ਰੋਣ ਲੱਗ ਜਾਂਦਾ, ਮਿੰਟ 'ਚ ਹੀ ਹੱਸਣ ਲੱਗ ਜਾਂਦਾ। ਕੀ ਗੱਲ ਆ ਓਏ? ਹੈਂ, ਉਹਦੇ ਧੱਕਾ ਮਾਰਦਾ, ਉਹਨੂੰ ਧੱਕਾ ਮਾਰਦਾ। ਗੁੜ ਤਾਂ ਬਹਿ ਗਿਆ ਥੱਕ ਕੇ, ਹਨਾ?
ਮੈਂ ਆਪਾਂ ਲੱਗ ਪਿਆ ਨਾ
ਮੈਂ ਹੋ ਗਿਆ, ਮੈਂ ਫਸ ਜਾਣਾ।
ਚਲੋ ਖੇਡ ਲਓ, ਖੇਡ ਲਓ, ਖੇਡ ਲਓ, ਕਰੋ ਇੰਜੋਏ।
ਚਾਪੇ। ਪਾਪਾ, 2 ਮਿੰਟ ਰੁਕੋ, ਮੈਨੂੰ ਜਰਾਬਾਂ ਪਾ ਦੋ।
ਪਚਾ ਲਓ ਰੋਟੀ, ਪਚਾ ਲਓ। ਆਹ ਕੀ ਗੱਲ ਆ, ਰਾਤ ਨੂੰ ਜਰਾਬਾਂ ਲਾਹ ਕੇ ਪੈਂਦੇ ਆ ਬੰਦੇ, ਪਾ ਕੇ ਪੈਂਦਾ ਇਹ?
ਪਾ ਕੇ ਨਹੀਂ, ਮੈਂ ਰਾਤ ਨੂੰ ਉਤਾਰ ਦਿੰਦੀ।
ਚਲੋ ਠੀਕ ਆ ਜੀ, ਖੇਡ ਲਓ, ਕੋਈ ਨਹੀਂ ਆਪਾਂ, ਕੋਈ ਨਹੀਂ, ਕੋਈ ਨਹੀਂ, ਪਚਾ ਲਓ, ਪਚਾ ਲਓ ਰੋਟੀ, ਪਚਾ ਲਓ, ਪਚਾ ਲਓ ਤੁਸੀਂ।
ਪਾਪਾ
ਹਾਂਜੀ, ਰੌਲਾ ਕਾਹਦੇ ਪਾਇਆ?
ਆ ਜਾਓ।
ਆ ਜੋ ਤੂੰ ਪੁੱਠਾ ਆ, ਤੇਰੇ ਘਰ ਤੇ ਤੂੰ
2 ਮਿੰਟ, ਆ ਦੇਖੋ ਮੇਰਾ ਸਾਈਡ,
ਹਟ ਜਾ।
ਮੇਰਾ ਸਾਈਡ ਦੇਖੋ।
ਓ ਨੋ, ਤੇਰੇ ਪਿਛਵਾੜਾ ਵੱਜਿਆ, ਲੈ ਦੱਸ ਲਾ ਨਾ, ਹਟ ਜਾ।
ਮੈਂ ਨਾ ਦੇਖੋ, ਮੈਂ ਬਿਨਾਂ ਟੱਚ ਕਰੇ ਲਾ ਤੇਰੇ ਮਾਰ
ਓਏ ਤੂੰ ਉਹਦੇ ਤੈਨੂੰ ਮਰਵਾਵਾਂ, ਹਾਂ ਦੱਸਾਂ ਤੈਨੂੰ, ਬੇਵਕੂਫਾ। ਮਾਰਿਆ, ਮਾਰਿਆ, ਮਾਰਿਆ ਪੁੱਤ, ਮਾਰਿਆ।
ਮੇਰੇ ਨਹੀਂ ਮਾਰਿਆ।
ਚਲੋ ਇਹਨਾਂ ਨੂੰ ਕਰਨ ਦਿਓ ਇੰਜੋਏ। ਠੀਕ ਆ ਜੀ, ਆਪਾਂ ਥੋੜੀ ਵਾਰ ਦੇਖਦੇ ਹਾਂ, ਪਾਣੀ ਪੂਣੀ ਚਾਹ ਚੂ ਪੀ ਲਈਏ, ਦੁੱਧ ਪੀ ਲਈਏ, ਸੌਰੀ। ਲਓ ਜੀ, ਸਾਡੀ ਰੋਟੀ ਪਾਣੀ ਹੋ ਚੁੱਕਿਆ ਜੀ, ਤੇ ਉਹਦੇ ਪਿੱਛੇ ਕਿਵੇਂ ਦੰਦ ਕੱਢਦਾ। ਬੱਚਿਆਂ ਨੇ ਇੰਜੋਏ ਵੀ ਕਰ ਲਿਆ, ਰੋਟੀ ਖਾ ਕੇ ਪਚਾ ਲਈ ਆ, ਤੇ ਆਪਾਂ ਕਰਦੇ ਹਾਂ ਜੀ ਬਲੌਗ the and. Hop ਤੁਹਾਨੂੰ ਵੀਡੀਓ ਬਹੁਤ ਅੱਛੀ ਲੱਗੀ ਹੋਏਗੀ, ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਸਾਡਾ ਚੈਨਲ।
ਐਸੇ।
ਸੋ ਹੱਸਦੇ ਵਸਦੇ ਰਹੋ, ਖੁਸ਼ ਰਹੋ ਸਾਰੇ। Good night, bye bye, bye bye, bye bye, bye bye, bye.
Bye bye bye.